ਨਾ ਤਾਂ ਸਿੱਖਾਂ ਨੂੰ ਕੋਈ ਆਪਣੀ ਰਾਏ ਰੱਖਣ ਦਿੱਤੀ ਜਾਂਦੀ ਆ, ਬੋਲਣ ਦੀ ਆਜ਼ਾਦੀ ਨਹੀਂ। ਡੈਮੋਕ੍ਰੇਸੀ ਇਹ ਕਿਹੋ ਜਿਹੀ ਡੈਮੋਕ੍ਰੇਸੀ ਆ ਜਿੱਥੇ ਬੋਲਣ ਦਾ ਅਧਿਕਾਰ ਨਹੀਂ, ਵਿਚਾਰਾਂ ਦੀ ਆਜ਼ਾਦੀ ਨਹੀਂ। ਅੱਜ ਅਸੀਂ ਗੁਰੂ ਨਾਨਕ ਦੇਵ ਯੂਨੀਵਰਸਿਟੀ ਵਿੱਚ ਹੜ੍ਹਾਂ ਦੇ ਕਾਰਨਾਂ ਉੱਤੇ ਇੱਕ ਪ੍ਰੋਗਰਾਮ ਰੱਖਿਆ ਤੇ ਉੱਥੇ ਬਹੁਤ ਜ਼ਿਆਦਾ ਪੁਲਿਸ ਐਕਟਿਵ ਹੋਈ ਹੋਈ ਪਈ ਹੈ ਯੂਨੀਵਰਸਿਟੀ ਦੇ ਵਿੱਚ।
ਕਾਰਨ?
ਕਾਰਨ ਇਹ ਹੈ ਕਿ ਡੈਮੋਕ੍ਰੇਸੀ ਨਹੀਂ ਹੈ, ਬੋਲਣ ਨਹੀਂ ਦੇਣਾ। ਜੇ ਡੈਮੋਕ੍ਰੇਸੀ ਇਸ ਦੇਸ਼ ਦੇ ਵਿੱਚ ਹੋਵੇ, ਹਰੇਕ ਨੂੰ ਬੋਲਣ ਦਾ ਅਧਿਕਾਰ ਹੋਵੇ, ਘੱਟ ਗਿਣਤੀਆਂ ਨੂੰ ਇਹ ਜਿਹੇ ਮੁਜ਼ਾਹਰੇ ਨਾ ਕਰਨੇ ਪੈਣ।
ਪਰ ਖਾਲਿਸਤਾਨ ਤੋਂ ਬਗੈਰ ਹੁਣ ਅਸੀਂ ਸਿੱਖ ਜਿਉ ਨਹੀਂ ਸਕਦੇ ਹੈਗੇ। ਸਾਡੇ ਬੰਦੇ ਕੈਨੇਡਾ ਦੇ ਵਿੱਚ, ਯੂਕੇ ਦੇ ਵਿੱਚ, ਪਾਕਿਸਤਾਨ ਦੇ ਵਿੱਚ, ਹਰਿਆਣੇ ਤੇ ਪੰਜਾਬ ਦੇ ਵਿੱਚ ਸੈਂਟਰ ਦੀ ਸਰਕਾਰ, ਮੋਦੀ ਤੇ ਉਹਦੀ ਜੁੰਡਲੀ, ਇਹ ਸਾਰੇ ਮਰਵਾ ਰਹੇ ਹੈ।
ਇੰਡੀਆ ਨੇ ਸਾਡੀਆਂ ਸੰਸਥਾਵਾਂ ਨੂੰ ਖਤਮ ਕਰਨਾ ਹੈ। ਉਹ ਚਾਹੁੰਦੇ ਨੇ ਕਿ ਸਾਰਾ ਕੁਝ ਇਹਨਾਂ ਦੇ ਆਪਣੀ ਪਾਰਲੀਮੈਂਟ ਦੇ ਅਧੀਨ ਹੋ ਕੇ ਚੱਲੇ। ਸੋ ਇਸੇ ਗੱਲ ਦੀ ਲੜਾਈ ਹੈ ਜਿਹੜੀ ਪਿਛਲੇ 70 ਸਾਲਾਂ ਤੋਂ ਇੰਡੀਆ ਦੇ ਖਿਲਾਫ ਲੜ ਰਹੇ ਹਾਂ।
ਦੇਖੋ, ਪਿਛਲੇ 9 ਸਾਲ ਤੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਚੋਣ ਨਹੀਂ ਕਰਾਈ ਗਈ, ਨਹੀਂ ਕਰਵਾਈ ਜਾ ਰਹੀ। ਸਿੱਧਾ ਸਿੱਧਾ ਡੈਮੋਕ੍ਰੇਸੀ ਨੂੰ ਹੋਲਡ ਤੇ ਰੱਖਿਆ ਗਿਆ ਹੈ, ਡੈਮੋਕ੍ਰੇਸੀ ਨੂੰ ਆਪਣਾ ਕੈਪਟਿਵ ਬਣਾ ਕੇ ਰੱਖਿਆ ਗਿਆ, ਡੈਮੋਕ੍ਰੇਸੀ ਨੂੰ ਰੋਕਿਆ ਜਾ ਰਿਹਾ, ਉਹਦਾ ਰਾਹ ਰੋਕਿਆ ਗਿਆ।
ਘੱਟ ਗਿਣਤੀਆਂ ਨੂੰ ਤਾਂ ਆਪਣੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਸਾਡੀ ਸੰਸਥਾ, ਸਿੱਖਾਂ ਦੇ ਗੁਰਦੁਆਰਿਆਂ ਦਾ ਪ੍ਰਬੰਧ ਚਲਾਉਣ ਵਾਲੀ ਸੰਸਥਾ, ਸਾਨੂੰ ਤਾਂ ਇਹ ਅਧਿਕਾਰ ਨਹੀਂ ਹੈ ਕਿ ਅਸੀਂ ਸਾਲ ਬਾਅਦ, 2 ਸਾਲ ਬਾਅਦ ਕਮੇਟੀ ਬਦਲੀਏ। ਮਤਲਬ ਇਹ ਆਟੋਕ੍ਰੈਟਿਕ ਸਟੇਟਸ ਦੇ ਵਿੱਚ ਇਹੋ ਜਿਹਾ ਵਰਤਾਰਾ ਵਰਤਦਾ ਹੈ ਕਿ ਸਿੱਖਾਂ ਦੇ ਵਿੱਚ ਦੋ ਧਿਰਾਂ ਬਣਾ ਦਿੱਤੀਆਂ ਗਈਆਂ। ਇੱਕ ਧਿਰ ਉਹ ਹੈ ਜਿਹਦੇ ਕੋਲ ਗੁਰਦੁਆਰਿਆਂ ਦਾ ਪ੍ਰਬੰਧ ਹੈ, ਦੂਸਰੀ ਧਿਰ ਉਹ ਹੈ ਜਿਹੜੀ ਕਹਿੰਦੀ ਕਿ ਪ੍ਰਬੰਧ ਦੇ ਵਿੱਚ ਥੋੜ੍ਹਾ ਬਹੁਤ ਸਾਨੂੰ ਬਦਲਾਅ ਚਾਹੀਦਾ।
ਇੰਡੀਆ ਦੇ ਕੋਲੇ ਦੋ ਹਥਿਆਰ ਹੈ, ਇੱਕ ਤਾਂ ਐਟਮ ਬੰਬ ਹੈ, ਇੱਕ ਹਾਈਡਰੋਲੋਜੀਕਲ ਵਾਰ ਕਰ ਸਕਦੀ ਹੈ। ਹਾਈਡਰੋਲੋਜੀਕਲ ਵਾਰ ਦੇ ਵਿੱਚ ਸਾਰੇ ਗੇਟ ਭਾਖੜਾ ਦੇ, ਬਿਆਸ ਦੇ, ਸਤਲੁਜ ਦੇ ਖੋਲ੍ਹ ਕੇ ਸਾਰੇ ਪੰਜਾਬ ਤੇ ਪਾਕਿਸਤਾਨ ਪੰਜਾਬ ਨੂੰ ਡੋਬ ਸਕਦੇ ਆ। ਸੋ ਮੇਰਾ ਮਤਲਬ ਹੈ ਇਹ ਜੰਗ ਦਾ ਸ਼ਸਤਰ ਹੈ।
ਅੰਮ੍ਰਿਤਸਰ ਤੋਂ ਨਿਕਲੀ ਹੋਈ ਆਵਾਜ਼ ਪਲਾਂ 'ਚ ਸ਼ੰਭੂ ਬੈਰੀਅਰ ਟੱਪ ਜਾਂਦੀ ਹੈ। ਅਸੀਂ ਇੱਥੇ 10 ਸਿੱਖ ਵੀ ਇਕੱਠੇ ਹੁੰਨੇ ਆ ਤੇ ਇੱਥੋਂ ਦੀ ਰਿਪੋਰਟ ਬਣ ਕੇ ਉੱਪਰ ਪਹੁੰਚਦੀ ਹੈ, ਮੋਦੀ ਦੇ ਕੰਨਾਂ 'ਚ ਪਹੁੰਚਦੀ ਹੈ, ਉਹਦੇ ਸਿਕਿਉਰਿਟੀ ਐਡਵਾਈਜ਼ਰਾਂ ਦੇ ਕੋਲ ਗੱਲ ਪਹੁੰਚਦੀ ਕਿ ਪੰਜਾਬ 'ਚ ਵਾਪਰ ਕੀ ਰਿਹਾ। ਉੱਥੇ 10 ਵਿਦਿਆਰਥੀ ਇਕੱਠੇ ਹੋ ਰਹੇ, ਕਿਸਾਨ ਇਕੱਠੇ ਹੋ ਰਹੇ ਨੇ, ਧਾਰਮਿਕ ਜਥੇਬੰਦੀਆਂ ਇਕੱਠੀਆਂ ਹੋ ਰਹੀਆਂ ਨੇ।
ਸਾਡੀ ਡੈਮੋਕ੍ਰੇਸੀ ਨੂੰ ਕੰਟਰੋਲ 'ਚ ਰੱਖ ਕੇ ਸਾਡੀ ਸੰਸਥਾ ਨੂੰ ਕੰਟਰੋਲ 'ਚ ਰੱਖ ਰਿਹਾ, ਸਾਡੇ ਡਿਸੀਜਨਸ ਨੂੰ ਕੰਟਰੋਲ 'ਚ ਰੱਖ ਰਿਹਾ। ਔਰ ਸਾਡੇ ਬਹੁਤ ਵੱਡੀ ਜਿਹੜੀ ਸਿੱਖ ਲੀਡਰਸ਼ਿਪ ਹੈ, ਉਹ ਗੱਲ ਸਮਝ ਹੀ ਨਹੀਂ ਰਹੀ ਕਿ ਕਿਵੇਂ ਇੰਡੀਆ ਨੇ ਸਾਨੂੰ ਡਾਇਰੈਕਟਲੀ ਔਰ ਇਨਡਾਇਰੈਕਟਲੀ ਆਪਣੇ ਕੰਟਰੋਲ ਵਿੱਚ ਰੱਖਿਆ ਹੋਇਆ। ਸਾਡੇ ਦੇਖੋ, ਇੱਕ ਤਾਂ ਉਹ ਮਾਈਂਡਸ ਨੂੰ ਤੇ ਕੰਟਰੋਲ 'ਚ ਰੱਖਦਾ ਹੀ ਹੈ, ਉਹਨੇ ਫਿਜ਼ੀਕਲੀ ਵੀ ਪੰਜਾਬ ਨੂੰ ਆਕਿਊਪਾਈ ਕੀਤਾ ਹੋਇਆ ਤੇ ਉਹਨਾਂ ਨੇ ਮਾਈਂਡ ਵਾਈਜ਼ ਵੀ ਤੇ ਸਾਡੀ ਇੰਸਟੀਟਿਊਸ਼ਨਸ ਵੀ ਕੰਟਰੋਲ 'ਚ ਰੱਖੀਆਂ ਹੋਈਆਂ।
ਤੁਸੀਂ ਦੇਖੋ, ਜਦੋਂ ਅਸੀਂ ਜ਼ਿਆਦਾ ਧੜਿਆਂ 'ਚ ਹੁੰਨੇ ਤੇ ਸਾਡੇ ਡੱਬੇ ਵੀ ਓਨੇ ਜ਼ਿਆਦਾ ਵੱਧ ਜਾਂਦੇ ਆ ਤੇ ਵਿਰੋਧੀਆਂ ਦਾ ਡੱਬਾ ਤਾਂ ਇੱਕ ਹੀ ਰਹਿੰਦਾ। ਠੀਕ ਹੈ ਜੀ, ਉੱਥੇ ਨੁਕਸਾਨ ਤਾਂ ਸਾਡਾ ਹੋਊਗਾ ਹੀ। ਇਹ ਏਕਤਾ ਦੇ ਵਿੱਚ ਹੀ ਬਲ ਆ, ਸਾਨੂੰ ਸਾਰੀਆਂ ਧਿਰਾਂ ਨੂੰ ਜੁੜ ਕੇ ਬੈਠਣਾ ਚਾਹੀਦਾ। ਐਸਜੀਪੀਸੀ ਚੋਣਾਂ ਸੁਨਹਿਰਾ ਮੌਕਾ ਹੁੰਦੀਆਂ ਨੇ, ਇਹਨਾਂ ਚੋਣਾਂ ਦੇ ਵਿੱਚ ਅਸੀਂ ਇਕੱਠੇ ਹੋ ਸਕਦੇ ਹਾਂ ਜਾਂ 2027 ਦੀਆਂ ਚੋਣਾਂ 'ਚ ਇਕੱਠੇ ਹੋ ਸਕਦੇ ਹਾਂ। ਇੱਕ ਇਕੱਠੀ ਸਾਂਝੀ ਧਿਰ ਬਣਾ ਕੇ ਅਸੀਂ ਆਪਣਾ ਹੱਲ ਕੱਢ ਸਕਦੇ ਹਾਂ।
ਅਕਾਲੀ ਦਲ (ਅੰਮ੍ਰਿਤਸਰ) ਵੱਲੋਂ ਪ੍ਰੋਗਰਾਮ ਰੱਖਿਆ ਗਿਆ ਵਾ ਕੌਮੀ ਜਮਹੂਰੀ ਦਿਹਾੜੇ ਦੇ ਉੱਤੇ। ਐਸਐਮ Simranjit Singh Mann ਇੱਥੇ ਪਹੁੰਚੇ ਆ ਤੇ ਨਾਲ ਉਹਨਾਂ ਦੇ ਸਹਿਯੋਗੀ ਜਥੇਬੰਦੀਆਂ ਪਹੁੰਚੀਆਂ ਵਾ। ਦਲ ਖਾਲਸਾ ਦੀ ਗੱਲ ਕਰੀਏ, ਉਹ ਇੱਥੇ ਪਹੁੰਚੇ ਆ ਤੇ ਨਾਲ ਨਾਲ ਉਹਨਾਂ ਦੇ ਨੌਜਵਾਨ ਜਥੇਬੰਦੀ ਆ, ਨੌਜਵਾਨ ਜਥੇਬੰਦੀ ਫੈਡਰੇਸ਼ਨ ਦੇ ਆਗੂ ਸਾਹਿਬਾਨ ਸਾਡੇ ਨਾਲ ਆ, ਉਹਨਾਂ ਨਾਲ ਗੱਲਬਾਤ ਕਰਾਂਗੇ। ਜੁਗਰਾਜ ਸਿੰਘ ਮਝੈਲ, ਗੁਰਫਤਿਹ ਸਾਂਝ ਕਰਦੇ। ਮਝੈਲ ਸਾਹਿਬ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿਵੇਂ ਵੇਖਦੇ ਹੋ ਅੱਜ ਦੇ ਇਸ ਦਿਹਾੜੇ ਨੂੰ? ਕੌਮੀ ਜਮਹੂਰੀਅਤ ਦਿਹਾੜਾ ਮਨਾਇਆ ਜਾ ਰਿਹਾ, ਪਰ ਆਵਾਜ਼ ਤੁਸੀਂ ਚੁੱਕੋ ਤੇ ਤੁਹਾਨੂੰ ਕੁਚਲਣ ਤੱਕ ਦੀਆਂ ਕੋਸ਼ਿਸ਼ਾਂ ਹੁੰਦੀਆਂ, ਤੁਹਾਡੇ ਪੇਜ ਬੰਦ ਹੁੰਦੇ ਆ। ਫਿਰ ਕਿਹੜੇ ਦਿਹਾੜੇ ਆ ਜਿਨ੍ਹਾਂ ਵਾਸਤੇ ਇੰਨੀ ਵੱਡੀ ਆਵਾਜ਼ ਬੁਲੰਦ ਹੋ ਰਹੀ ਹੈ?
ਇਹ ਡੈਮੋਕ੍ਰੈਟਿਕ ਸਟੇਟ ਨਹੀਂ, ਆਟੋਕ੍ਰੈਟਿਕ ਸਟੇਟ ਆ। ਜਿਹੜੀਆਂ ਆਟੋਕ੍ਰੈਟਿਕ ਸਟੇਟ ਹੁੰਦੀਆਂ, ਜਿੱਥੇ ਅਥਾਰਟੇਰੀਅਨ ਲੀਡਰਸ਼ਿਪ ਹੁੰਦੀ ਆ, ਉੱਥੇ ਕੋਈ ਡੈਮੋਕ੍ਰੇਸੀ ਨਾਂ ਦੀ ਚੀਜ਼ ਨਹੀਂ ਹੁੰਦੀ। ਤੇ ਡੈਮੋਕ੍ਰੇਸੀ ਤਾਂ ਹੁੰਦੀ ਹੈ ਕਿ ਬਹੁ ਗਿਣਤੀ ਵਾਸਤੇ, ਜਿਨ੍ਹਾਂ ਦੀ ਮੈਜੋਰਿਟੀ ਆ, ਉਹਨਾਂ ਦੀਆਂ ਵੋਟਸ ਨੇ, ਉਹਨਾਂ ਦੀ ਸਰਕਾਰ ਆ, ਉਹਨਾਂ ਦੀ ਗੱਲ ਹੋਣੀ ਆ। ਘੱਟ ਗਿਣਤੀਆਂ ਦੀ ਗੱਲ ਜਿਹੜੀ ਆਟੋਕ੍ਰੈਟਿਕ ਸਟੇਟਸ ਨੇ, ਇਹਨਾਂ ਦੇ ਵਿੱਚ ਨਹੀਂ ਕਦੇ ਵੀ ਹੁੰਦੀ। ਤੇ ਅਸੀਂ ਪੰਜਾਬ ਦੇ ਵਿੱਚ ਰਹਿੰਦਿਆਂ ਹੋਇਆਂ ਮਹਿਸੂਸ ਕਰਦੇ ਹਾਂ ਕਿ ਸਾਡੀ ਕੌਮ ਦੇ ਨਾਲ ਜਿਸ ਤਰੀਕੇ ਦਾ ਵਿਤਕਰਾ ਕੀਤਾ ਜਾਂਦਾ, ਵਿਦਿਆਰਥੀ ਹੋਣ ਦੇ ਨਾਤੇ ਵਿਦਿਆਰਥੀਆਂ ਨੂੰ ਕਿਰਪਾਨ ਕਕਾਰ ਪਾਉਣ ਕਰਕੇ ਇਮਤਿਹਾਨ ਨਹੀਂ ਦਿੱਤੇ ਜਾਂਦੇ, ਏਅਰਲਾਈਨਾਂ 'ਚ ਚੜ੍ਹਨ ਲੱਗਿਆਂ ਸਾਡੀਆਂ ਕਿਰਪਾਨਾਂ ਮਿਣੀਆਂ ਜਾਂਦੀਆਂ ਨੇ, ਸਾਡੇ ਕੜਿਆਂ ਦਾ ਵਜ਼ਨ ਦੇਖਿਆ ਜਾਂਦਾ ਆ। ਇਸੇ ਤਰੀਕੇ ਦੇ ਨਾਲ ਖੁੱਲ੍ਹੇ ਦਾੜ੍ਹੇ ਵਾਲਿਆਂ ਨੂੰ ਕਾਰਪੋਰੇਟ ਜਿਹੜੀਆਂ ਕੰਪਨੀਆਂ, ਉੱਥੇ ਨੌਕਰੀਆਂ ਨਹੀਂ ਦਿੱਤੀਆਂ ਜਾਂਦੀਆਂ। ਨਾ ਤਾਂ ਸਿੱਖਾਂ ਨੂੰ ਕੋਈ ਆਪਣੀ ਰਾਏ ਰੱਖਣ ਦਿੱਤੀ ਜਾਂਦੀ ਆ, ਬੋਲਣ ਦੀ ਆਜ਼ਾਦੀ ਨਹੀਂ। ਡੈਮੋਕ੍ਰੇਸੀ ਇੱਕ ਇਹੋ ਜਿਹੀ ਡੈਮੋਕ੍ਰੇਸੀ ਆ ਜਿੱਥੇ ਬੋਲਣ ਦਾ ਅਧਿਕਾਰ ਨਹੀਂ, ਵਿਚਾਰਾਂ ਦੀ ਆਜ਼ਾਦੀ ਨਹੀਂ। ਅੱਜ ਅਸੀਂ ਗੁਰੂ ਨਾਨਕ ਦੇਵ ਯੂਨੀਵਰਸਿਟੀ ਵਿੱਚ ਹੜ੍ਹਾਂ ਦੇ ਕਾਰਨਾਂ ਉੱਤੇ ਇੱਕ ਪ੍ਰੋਗਰਾਮ ਰੱਖਿਆ ਤੇ ਉੱਥੇ ਬਹੁਤ ਜ਼ਿਆਦਾ ਪੁਲਿਸ ਐਕਟਿਵ ਹੋਈ ਹੋਈ ਪਈ ਆ ਯੂਨੀਵਰਸਿਟੀ ਦੇ ਵਿੱਚ।
ਕਾਰਨ?
ਕਾਰਨ ਇਹ ਹੈ ਕਿ ਡੈਮੋਕ੍ਰੇਸੀ ਨਹੀਂ ਹੈ, ਬੋਲਣ ਨਹੀਂ ਦੇਣਾ। ਜੇ ਡੈਮੋਕ੍ਰੇਸੀ ਇਸ ਦੇਸ਼ ਦੇ ਵਿੱਚ ਹੋਵੇ, ਹਰੇਕ ਨੂੰ ਬੋਲਣ ਦਾ ਅਧਿਕਾਰ ਹੋਵੇ, ਘੱਟ ਗਿਣਤੀਆਂ ਨੂੰ ਇਹ ਜਿਹੇ ਮੁਜ਼ਾਹਰੇ ਨਾ ਕਰਨੇ ਪੈਣ। ਘੱਟ ਗਿਣਤੀਆਂ ਨੂੰ ਤਾਂ ਆਪਣੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਸਾਡੀ ਸੰਸਥਾ, ਸਿੱਖਾਂ ਦੇ ਗੁਰਦੁਆਰਿਆਂ ਦਾ ਪ੍ਰਬੰਧ ਚਲਾਉਣ ਵਾਲੀ ਸੰਸਥਾ, ਸਾਨੂੰ ਤਾਂ ਇਹ ਅਧਿਕਾਰ ਨਹੀਂ ਹੈ ਕਿ ਅਸੀਂ ਸਾਲ ਬਾਅਦ, 2 ਸਾਲ ਬਾਅਦ ਕਮੇਟੀ ਬਦਲੀਏ। ਮਤਲਬ ਇਹ ਆਟੋਕ੍ਰੈਟਿਕ ਸਟੇਟਸ ਦੇ ਵਿੱਚ ਇਹੋ ਜਿਹਾ ਵਰਤਾਰਾ ਵਰਤਦਾ ਹੈ ਕਿ ਸਿੱਖਾਂ ਦੇ ਵਿੱਚ ਦੋ ਧਿਰਾਂ ਬਣਾ ਦਿੱਤੀਆਂ ਗਈਆਂ। ਇੱਕ ਧਿਰ ਉਹ ਹੈ ਜਿਹਦੇ ਕੋਲ ਗੁਰਦੁਆਰਿਆਂ ਦਾ ਪ੍ਰਬੰਧ ਹੈ, ਦੂਸਰੀ ਧਿਰ ਉਹ ਹੈ ਜਿਹੜੀ ਕਹਿੰਦੀ ਕਿ ਪ੍ਰਬੰਧ ਦੇ ਵਿੱਚ ਥੋੜ੍ਹਾ ਬਹੁਤ ਸਾਨੂੰ ਬਦਲਾਅ ਚਾਹੀਦਾ, ਨੌਜਵਾਨਾਂ ਦੀ ਮੌਜੂਦਗੀ ਚਾਹੀਦੀ ਹੈ ਜਾਂ ਪੁਰਾਣੇ ਬੰਦਿਆਂ ਨੂੰ ਬਦਲ ਕੇ ਨਵਿਆਂ ਨੂੰ ਸੇਵਾ ਕਰਨ ਦਾ ਮੌਕਾ ਚਾਹੀਦਾ। ਪਰ ਭਾਰਤੀ ਸਟੇਟ ਵੋਟਾਂ ਨਾ ਕਰਾ ਕੇ ਡੈਮੋਕ੍ਰੇਸੀ ਦਾ ਘਾਣ ਕਰ ਰਹੀ ਹੈ। ਦੇਖੋ, ਡੈਮੋਕ੍ਰੈਟਿਕ ਸਟੇਟ ਦੇ ਵਿੱਚ ਕੀ ਹੁੰਦਾ? ਲੋਕਾਂ ਦੀ ਗੱਲ ਸੁਣੀ ਜਾਂਦੀ ਹੈ, ਲੋਕਾਂ ਦੀ ਰਾਏ ਲਈ ਜਾਂਦੀ ਹੈ, ਲੋਕਾਂ ਦੀ ਰਾਏ ਦੇ ਨਾਲ ਮਸਲੇ ਕੀਤੇ ਜਾਂਦੇ ਆ। ਪਰ ਇੱਥੇ ਸਾਰੇ ਮਸਲੇ ਉੱਪਰੋਂ ਆਉਂਦੇ ਆ, ਸਾਰੇ ਫੈਸਲੇ ਉੱਪਰੋਂ ਆਉਂਦੇ ਆ। ਪੰਜਾਬ ਦੇ ਲੋਕ ਮੁਜ਼ਾਹਰੇ ਕਰਕੇ, ਸੰਘਰਸ਼ ਕਰਕੇ ਉਹਨਾਂ ਫੈਸਲਿਆਂ ਦਾ ਵਿਰੋਧ ਕਰਦੇ ਆ, ਚਾਹੇ ਉਹ ਲੈਂਡ ਪੂਲਿੰਗ ਪਾਲਿਸੀ ਹੋ ਗਈ ਜਾਂ ਪੁਰਾਣੇ ਫਾਰਮ ਲਾਸ ਹੋ ਗਏ। ਇੱਥੇ ਡੈਮੋਕ੍ਰੈਟਿਕ ਕੋਈ ਨਹੀਂ ਹੈ। ਡੈਮੋਕ੍ਰੇਸੀ ਦੇ ਵਿੱਚ ਫੈਸਲੇ ਥੱਲਿਓਂ ਜਾਂਦੇ ਆ, ਜਿਵੇਂ ਸੰਗਤ ਦੇ ਵਿੱਚੋਂ ਫੈਸਲੇ ਆਉਂਦੇ ਆ। ਪਰ ਇੱਥੇ ਹੋ ਕੀ ਰਿਹਾ ਇਸ ਦੇਸ਼ ਦੇ ਅੰਦਰ? ਫੈਸਲੇ ਉੱਪਰੋਂ ਆ ਰਹੇ ਆ, ਲੋਕਾਂ ਨੂੰ ਮੰਨਣੇ ਪੈਂਦੇ ਆ, ਮਜਬੂਰ ਹੋ ਕੇ ਮੰਨਣੇ ਪੈਂਦੇ ਆ ਤੇ ਉਹ ਸਖਤੀ ਦੇ ਨਾਲ ਮਨਵਾਏ ਜਾਂਦੇ ਆ। ਫਿਰ ਲੋਕ ਲਹਿਰਾਂ ਉੱਠਦੀਆਂ, ਸੰਘਰਸ਼ ਉੱਠਦੇ, ਲੰਮੇ ਸੰਘਰਸ਼ ਤੋਂ ਬਾਅਦ ਉਹ ਜਿਹੜੇ ਫੈਸਲੇ ਆ ਉਹ ਬਦਲੇ ਜਾਂਦੇ ਆ।
ਅੱਜ ਦੇ ਸੰਘਰਸ਼ ਨੂੰ ਕਿਵੇਂ ਵੇਖ ਰਹੇ ਹੋ? ਮੈਂ ਹਰ ਸਾਲ ਹੀ ਵੈਸੇ ਪ੍ਰੋਗਰਾਮ, ਕਈ ਸਾਲਾਂ ਤੇ ਪ੍ਰੋਗਰਾਮ ਹੁੰਦੇ ਆ, ਅੱਜ ਇੱਕ ਆਵਾਜ਼ ਹੋਰ ਵੀ ਬੁਲੰਦ ਹੋ ਰਹੀ ਆ, ਹਰ ਵਾਰੀ ਹੁੰਦੀ ਆ ਕਿ ਐਸਜੀਪੀਸੀ ਦੀਆਂ ਇਲੈਕਸ਼ਨਾਂ ਹੋਣੀਆਂ ਚਾਹੀਦੀਆਂ। ਐਸਜੀਪੀਸੀ ਦੀਆਂ ਇਲੈਕਸ਼ਨਾਂ ਬਹੁਤ ਬਹੁਤ ਲੰਬੇ ਸਮੇਂ ਤੋਂ ਹੋਈਆਂ ਨਹੀਂ ਹੈਗੀਆਂ। ਕੀ ਲੱਗਦਾ ਤੁਹਾਨੂੰ ਇਹਦੇ ਵਿੱਚ ਸ਼ਮੂਲੀਅਤ ਕੇਂਦਰ ਦੀ ਜਾਂ ਆਪਾਂ ਪੰਜਾਬ ਸਰਕਾਰ ਦੀ ਕਹਿ ਸਕਦੇ?
ਬਿਲਕੁਲ ਬਿਲਕੁਲ ਜੀ, ਇਲੈਕਸ਼ਨਾਂ ਨਾ ਹੋਣ ਦੇ ਵਿੱਚ ਕੇਂਦਰ ਦਾ ਫਾਇਦਾ, ਸਿੱਖ ਆਪਸ ਦੇ ਵਿੱਚ ਪਾਟੇ ਰਹਿਣਗੇ, ਇੱਕ ਦੂਜੇ ਦੇ ਵਿਰੋਧ ਦੇ ਵਿੱਚ ਖੜੇ ਰਹਿਣਗੇ। ਜੇ ਇਲੈਕਸ਼ਨਾਂ ਹੋ ਜਾਣ, ਨਵੇਂ ਬੰਦਿਆਂ ਨੂੰ ਮੌਕਾ ਮਿਲ ਜੇ, ਜਿਸ ਤਰ੍ਹਾਂ ਉਹ ਪ੍ਰਬੰਧ ਕਰਨਾ ਚਾਹੁੰਦੇ ਉਸ ਤਰੀਕੇ ਨਾਲ ਉਹ ਕਰਕੇ ਵੇਖ ਲੈਣ, ਸੰਗਤ ਉਹਨਾਂ ਨੂੰ ਵੀ ਪਰਖ ਲਵੇ ਕਿ ਇਹਨਾਂ ਦੇ ਅੰਦਰ ਕਿੰਨਾ ਕੁ ਸਿੱਖੀ ਪ੍ਰਤੀ, ਪੰਥ ਪ੍ਰਤੀ ਪਿਆਰ ਆ, ਕਿੰਨਾ ਕੁ ਇਹ ਮੌਜੂਦਾ ਪ੍ਰਬੰਧ ਤੋਂ ਵੱਖਰਾ ਪ੍ਰਬੰਧ ਕਰਕੇ ਦੇਖ ਸਕਦੇ ਆ। ਮੌਕਾ ਤਾਂ ਮਿਲਣਾ ਚਾਹੀਦਾ ਨਾ ਜੀ, ਬਰਾਬਰਤਾ ਤਾਂ ਹੋਣੀ ਚਾਹੀਦੀ ਹੈ, ਕਿਉਂਕਿ ਹਰੇਕ ਨੂੰ ਅਧਿਕਾਰ ਆ ਇੱਥੇ, ਤੇ ਜੇ ਅਸੀਂ ਉਹ ਅਧਿਕਾਰ ਤੋਂ ਵਾਂਝੇ ਕਰ ਦਿਆਂਗੇ ਫਿਰ ਪ੍ਰੋਬਲਮਸ ਤਾਂ ਕ੍ਰੀਏਟ ਹੋਣਗੀਆਂ, ਝਗੜੇ ਤਾਂ ਹੋਣਗੇ ਜੀ।
ਤੁਹਾਡੀ ਆਵਾਜ਼ ਅੰਮ੍ਰਿਤਸਰ ਦੇ ਵਿੱਚੋਂ ਲੱਗਦਾ ਦੂਰ ਤੱਕ ਜਾਊਗੀ? ਯੂਐਨਏ ਤੱਕ ਸੁਨੇਹੇ ਦੇਣ ਦੀਆਂ ਗੱਲਾਂ ਹੁੰਦੀਆਂ ਹਰ ਸਾਲ, ਵੈਸੇ ਯੂਐਨਏ ਵਿੱਚ ਵਿਚੋਲਗੀ ਕਰੇ ਇਹੋ ਜਿਹੇ ਕੰਮਾਂ ਦੇ ਵਿੱਚ, ਹੋ ਸਕਦਾ ਕੋਈ ਫਾਇਦਾ ਹੋਊਗਾ ਇਸ ਆਵਾਜ਼ ਦਾ?
ਅੰਮ੍ਰਿਤਸਰ ਤੋਂ ਨਿਕਲੀ ਹੋਈ ਆਵਾਜ਼ ਪਲਾਂ 'ਚ ਸ਼ੰਭੂ ਬੈਰੀਅਰ ਟੱਪ ਜਾਂਦੀ ਹੈ। ਅਸੀਂ ਇੱਥੇ 10 ਸਿੱਖ ਵੀ ਇਕੱਠੇ ਹੁੰਨੇ ਆ ਤੇ ਇੱਥੋਂ ਦੀ ਰਿਪੋਰਟ ਬਣ ਕੇ ਉੱਪਰ ਪਹੁੰਚਦੀ ਹੈ, ਮੋਦੀ ਦੇ ਕੰਨਾਂ 'ਚ ਪਹੁੰਚਦੀ ਹੈ, ਉਹਦੇ ਸਿਕਿਉਰਿਟੀ ਐਡਵਾਈਜ਼ਰਾਂ ਦੇ ਕੋਲ ਗੱਲ ਪਹੁੰਚਦੀ ਕਿ ਪੰਜਾਬ 'ਚ ਵਾਪਰ ਕੀ ਰਿਹਾ। ਉੱਥੇ 10 ਵਿਦਿਆਰਥੀ ਇਕੱਠੇ ਹੋ ਰਹੇ, ਕਿਸਾਨ ਇਕੱਠੇ ਹੋ ਰਹੇ ਨੇ, ਧਾਰਮਿਕ ਜਥੇਬੰਦੀਆਂ ਇਕੱਠੀਆਂ ਹੋ ਰਹੀਆਂ ਨੇ। ਇੱਥੇ ਕੀਤੀ ਹੋਈ ਸਲਾਹ, ਲਏ ਹੋਏ ਸਾਹ ਤੱਕ ਗਿਣ ਕੇ ਉੱਥੇ ਪਹੁੰਚਦੇ ਆ, ਤੇ ਅਸੀਂ ਅੱਜ ਇੰਨੇ ਲੋਕ ਇਕੱਠੇ ਹੋਏ ਆ ਤੇ ਤੁਹਾਨੂੰ ਕੀ ਲੱਗਦਾ ਵੀ ਇਹ ਗੱਲ ਪਹੁੰਚੂਗੀ ਨਹੀਂ?
ਹਰ ਸਾਲ ਪਹੁੰਚਦੀ, ਮੈਂ ਉਹ ਗੱਲ ਕਹਿੰਦਾ ਹਰ ਸਾਲ ਪਹੁੰਚਦੀ ਆ, ਪਰ ਅਜੇ ਤੱਕ ਇਲੈਕਸ਼ਨਾਂ ਨਾ ਹੋਣਾ, ਜੇ ਆਪਾਂ ਐਸਜੀਪੀਸੀ ਦੀ ਗੱਲ ਕਰ ਲੈਂਦੇ, ਅਜੇ ਤੱਕ ਨਾ ਇਲੈਕਸ਼ਨਾਂ ਹੋਣ ਦਾ ਕਾਰਨ ਕੀ ਮੰਨਦੇ ਹੋ ਪਿੱਛੇ?
ਉਹਦਾ ਕਾਰਨ ਇਹੋ ਹੀ ਹੈ ਕਿ ਸਿੱਖਾਂ ਦੀ ਆਪਸ ਦੇ ਵਿੱਚ ਜਿਹੜਾ ਪਾੜਾ ਉਹ ਲਗਾਤਾਰ ਵੱਧਦਾ ਰਹੇ, ਸਿੱਖ ਦੋ ਧੜਿਆਂ 'ਚ, ਤਿੰਨਾਂ ਧੜਿਆਂ 'ਚ, ਚੌਵਾਂ 'ਚ, ਪੰਜਾਂ 'ਚ ਬਣਦੇ ਰਹਿਣ। ਜਿੰਨਾ ਸਮਾਂ ਇਲੈਕਸ਼ਨਾਂ ਦੂਰ ਰਹਿਣਗੀਆਂ ਓਨਾ ਸਮਾਂ ਸਿੱਖ ਪਾੜਦੇ ਰਹਿਣਗੇ। ਜਦੋਂ ਇਲੈਕਸ਼ਨਾਂ ਨੇੜੇ ਆ ਗਈਆਂ, ਦੇਖਿਓ ਕਿੰਨੇ ਧੜੇ ਇਕੱਠੇ ਹੋ ਜਾਣੇ ਆ, ਕਿੰਨੇ ਧੜਿਆਂ ਦੀ ਆਪਸ ਦੇ ਵਿੱਚ ਕੋਲੈਬੋਰੇਸ਼ਨ ਹੋਊਗੀ। ਤੇ ਉਸ ਤਰੀਕੇ ਦੇ ਨਾਲ ਇਹ ਸੋਹਣੇ ਪ੍ਰਬੰਧ ਨਾਲ ਨਵੇਂ ਨੌਜਵਾਨ ਨੇ, ਜਿੱਦਾਂ ਅੱਜ ਦੱਸਿਆ ਜਾ ਰਿਹਾ ਕਿ 22-22 ਸਾਲ ਹੋ ਗਏ ਇਲੈਕਸ਼ਨਾਂ ਨਹੀਂ ਹੋਈਆਂ, ਤੇ ਅੱਜ ਸਾਡੀ ਉਮਰ ਹੋਈ ਹੈ, ਹੋਰ ਕਈ ਨੌਜਵਾਨ ਨੇ ਜਿਹੜੇ ਇਸ ਪ੍ਰਬੰਧ 'ਚ ਆ ਕੇ ਸੇਵਾ ਕਰਨੀ ਚਾਹੁੰਦੇ ਆ, ਜਿਨ੍ਹਾਂ ਨੂੰ ਲੱਗਦਾ ਕਿ ਮਾਡਰਨ ਤਰੀਕਿਆਂ ਦੇ ਨਾਲ ਪ੍ਰਚਾਰ ਹੋਣਾ ਚਾਹੀਦਾ, ਗੱਲ ਸਿੱਖੀ ਦੀ ਪਹੁੰਚਣੀ ਚਾਹੀਦੀ ਹੈ, ਉਹਨਾਂ ਨੂੰ ਮੌਕਾ ਮਿਲਣਾ ਚਾਹੀਦਾ। ਉਹ ਅੱਗੇ ਆ ਕੇ ਆਪਣੀ ਲੀਡਰਸ਼ਿਪ ਕੁਆਲਿਟੀਆਂ ਨੂੰ ਆਪਣੀਆਂ ਨੂੰ ਇਨਹਾਂਸ ਕਰਨ ਨੂੰ ਆ ਕੇ ਪੰਥ ਦੀ ਸੇਵਾ ਕਰਨ ਅੱਗੇ ਆ ਕੇ ਮੌਕੇ ਤਾਂ ਮਿਲਣੇ ਚਾਹੀਦੇ।
ਜੁਗਰਾਜ ਜੀ, ਜੇ ਆਪਾਂ ਪਾਰਟੀਆਂ ਦੀ ਗੱਲ ਕਰੀਏ, ਬਹੁਤਾਤ ਪਾਰਟੀਆਂ ਦੇ ਪਹਿਲਾਂ ਸੀ, ਆਮ ਆਦਮੀ ਪਾਰਟੀ ਆਉਂਦੀ ਆ, ਕੁਝ ਸਮੇਂ ਬਾਅਦ ਇਹੋ ਜਿਹੀ ਰੂਪਰੇਖਾ ਬਣਾ ਜਾਂਦੀ ਹੈ ਕਿ ਦਿੱਲੀ ਦੇ ਵਿੱਚ ਸਰਕਾਰ ਬੇਸ਼ੱਕ ਹੁਣ ਨਹੀਂ ਹੈਗੀ ਪਰ ਉਹਨਾਂ ਨੇ ਬਣਾ ਦਿੱਤੀ, ਪੰਜਾਬ ਦੇ ਵਿੱਚ ਸਰਕਾਰ ਬਣਾ ਲਈ। ਅਕਾਲੀ ਦਲ ਵੀ ਬਹੁਤਾਤ ਹਿੱਸਿਆਂ 'ਚ ਵੰਡਿਆ ਜਾ ਚੁੱਕਾ ਵਾ। ਕੀ ਲੱਗਦਾ ਸਾਰੇ ਧੜੇ, ਜ਼ਿਆਦਾ ਧੜੇ ਜਿਹੜਾ ਨੁਕਸਾਨ ਕਰਨਗੇ, ਕੋਈ ਫਾਇਦਾ ਵੀ ਹੋਊਗਾ ਅਕਾਲੀ ਦਲ ਨੂੰ ਇਹਦਾ?
ਤੁਸੀਂ ਦੇਖੋ, ਜਦੋਂ ਅਸੀਂ ਜ਼ਿਆਦਾ ਧੜਿਆਂ 'ਚ ਹੁੰਨੇ ਤੇ ਸਾਡੇ ਡੱਬੇ ਵੀ ਓਨੇ ਜ਼ਿਆਦਾ ਵੱਧ ਜਾਂਦੇ ਆ, ਤੇ ਵਿਰੋਧੀਆਂ ਦਾ ਡੱਬਾ ਤਾਂ ਇੱਕ ਹੀ ਰਹਿੰਦਾ। ਠੀਕ ਹੈ ਜੀ, ਉੱਥੇ ਨੁਕਸਾਨ ਤਾਂ ਸਾਡਾ ਹੋਊਗਾ ਹੀ। ਇਹ ਏਕਤਾ ਦੇ ਵਿੱਚ ਹੀ ਬਲ ਆ, ਸਾਨੂੰ ਸਾਰੀਆਂ ਧਿਰਾਂ ਨੂੰ ਜੁੜ ਕੇ ਬੈਠਣਾ ਚਾਹੀਦਾ। ਐਸਜੀਪੀਸੀ ਚੋਣਾਂ ਸੁਨਹਿਰਾ ਮੌਕਾ ਹੁੰਦੀਆਂ ਨੇ, ਇਹਨਾਂ ਚੋਣਾਂ ਦੇ ਵਿੱਚ ਅਸੀਂ ਇਕੱਠੇ ਹੋ ਸਕਦੇ ਹਾਂ।
ਜਾਂ 2027 ਦੀਆਂ ਚੋਣਾਂ 'ਚ ਇਕੱਠੇ ਹੋ ਸਕਦੇ ਹਾਂ। ਇੱਕ ਇਕੱਠੀ ਸਾਂਝੀ ਧਿਰ ਬਣਾ ਕੇ ਅਸੀਂ ਆਪਣਾ ਹੱਲ ਕੱਢ ਸਕਦੇ ਹਾਂ।
ਅਕਾਲੀ ਦਲ ਜ਼ਿਆਦਾ ਧੜਾਂ ਦੇ ਵਿੱਚ ਅੱਜ ਅੰਮ੍ਰਿਤਸਰ ਅਕਾਲੀ ਦਲ ਅੰਮ੍ਰਿਤਸਰ ਦੀ ਉਸ ਰੈਲੀ ਦੇ ਵਿੱਚ ਤੁਸੀਂ ਸ਼ਮੂਲੀਅਤ ਕੀਤੀ ਆ। ਅਕਾਲੀ ਦਲ ਅੰਮ੍ਰਿਤਸਰ, ਅਕਾਲੀ ਦਲ ਬਾਦਲ, ਅਕਾਲੀ ਦਲ ਵਾਰਸ ਪੰਜਾਬ ਦੇ ਤੇ ਇੱਕ ਨਵਾਂ ਹੁਣ ਪੁਨਰ ਸੁਰਜੀਤੀ ਵਾਲਾ ਧੜਾ ਜਿਹੜਾ ਖੜਾ ਹੋਇਆ ਸੀ, ਉਸ ਅਕਾਲੀ ਦਲ ਨੂੰ ਸਾਰੇ ਧੜੇ ਕੀ ਲੱਗਦਾ ਤੁਹਾਨੂੰ ਇਕੱਠੇ ਹੋ ਸਕਦੇ ਆ?
ਹੋ ਸਕਦੇ ਆ ਜੇ ਕਰਨ ਵਾਲਿਆਂ ਦੇ ਵਿੱਚ ਇੱਛਾ ਹੋਵੇ, ਪੰਥ ਪ੍ਰਸਤੀ ਹੋਵੇ, ਅੰਦਰ ਪੰਥਕ ਭਾਵਨਾ ਹੋਵੇ, ਆਪਣਾ ਨਿੱਜ ਭਾਰੂ ਨਾ ਹੋਵੇ। ਅਸੀਂ ਪੰਥ ਦਾ ਸੋਚੀਏ, ਕਿਉਂ ਨਹੀਂ ਅਕਾਲੀ ਦਲ ਸਾਰੇ ਇਕੱਠੇ ਹੋ ਸਕਦੇ? ਸਾਰੇ ਅਕਾਲੀ ਦਲ ਇਕੱਠੇ ਹੋ ਸਕਦੇ। ਜਦੋਂ ਗੱਲ ਪੰਥ ਪੰਜਾਬ ਦੀ ਕਰਨੀ ਹੈ, ਆਪਣੀ ਕੌਮ ਦੀ ਗੱਲ ਕਰਨੀ ਹੈ, ਕੌਮ ਦੇ ਹੱਕਾਂ ਦੀ ਗੱਲ ਕਰਨੀ ਹੈ, ਤਾਂ ਫਿਰ ਤਾਂ ਸਾਰਿਆਂ ਨੂੰ ਇਕੱਠਾ ਹੋਣਾ ਚਾਹੀਦਾ। ਪਰ ਜਿਹੜੇ ਬੰਦਿਆਂ ਦੇ ਅੰਦਰ ਸਿਰਫ ਕੁਰਸੀ ਦੀ ਇੱਛਾ ਹੁੰਦੀ ਹੈ, ਨਿੱਜ ਦੀ ਪੂਰਤੀ ਦੀ ਇੱਛਾ ਹੁੰਦੀ ਹੈ, ਆਪਣੇ ਹਿੱਤਾਂ ਦੀ ਇੱਛਾ ਹੁੰਦੀ ਹੈ, ਉਹ ਬੰਦੇ ਏਕਤਾ ਵਾਲੇ ਪਾਸੇ ਤੋਂ ਭੱਜ ਲੈਂਦੇ ਆ। ਉਹ ਫਿਰ ਇੱਕ ਦੂਜੇ ਅੰਦਰ ਨੁਕਸ ਕੱਢਦੇ ਆ, ਇੱਕ ਦੂਜੇ ਨਾਲ ਈਰਖਾ ਸਾੜਾ ਰੱਖਦੇ। ਭਾਈ ਇਹ ਸਮਾਂ ਇੱਕ ਦੂਜੇ ਦੇ ਗੁਣ ਔਗਣ ਦੇਖਣ ਦਾ ਨਹੀਂ ਹੈ, ਇਹ ਸਮਾਂ ਪੰਥ ਦੀ ਚੜ੍ਹਦੀ ਕਲਾ ਦਾ, ਪੰਥ ਦਾ ਸੋਚਣ ਦਾ। ਜਿਹੜੀਆਂ ਧਿਰਾਂ, ਜਿਹੜੇ ਲੋਕ ਪੰਥ ਦਾ ਸੋਚਣਗੇ, ਉਹ ਅਕਸਰ ਇਕੱਠੇ ਹੋ ਕੇ ਬਹਿਣਗੇ, ਪੰਥਕ ਏਕਤਾ ਦੇ ਨਾਂ ਤੇ ਤਾਂ ਇਕੱਠੇ ਹੋ ਕੇ ਬਹਿਣਗੇ।
ਚੁੱਲ੍ਹੇ ਇਕੱਠੇ ਹੋਣ ਦੀਆਂ ਅਕਾਲ ਤਖਤ ਸਾਹਿਬ ਤੋਂ ਬੇਨਤੀਆਂ ਵੀ ਹੋਈਆਂ, ਹੁਕਮ ਵੀ ਹੋਏ, ਕਿੰਨੇ ਕੁ ਚੁੱਲ੍ਹੇ ਇਕੱਠੇ ਹੋਏ?
ਨਵਾਂ ਚੁੱਲ੍ਹਾ ਬਣਾਤਾ ਜੀ ਜਥੇਦਾਰ ਹਰਪ੍ਰੀਤ ਸਿੰਘ ਹੋਣਾ ਨੇ। ਉਹਨਾਂ ਨੇ ਇਕੱਠਾ ਕੀ ਕਰਨਾ ਸੀ? ਜੇ 2 ਦਸੰਬਰ ਦੇ ਫੈਸਲੇ ਤੋਂ ਪਹਿਲਾਂ ਉਹ ਬਾਕੀ ਧਿਰਾਂ ਨੂੰ ਇਕੱਠੇ ਕਰ ਲੈਂਦੇ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਨੂੰ ਵੀ ਬੁਲਾ ਲੈਂਦੇ, ਆ ਭਾਈ ਤਰਸੇਮ ਸਿੰਘ ਹੋਣਾ ਵਾਲਾ ਅਕਾਲੀ ਦਲ ਹੈ ਉਹਨਾਂ ਨੂੰ ਵੀ ਬੁਲਾ ਲੈਂਦੇ, ਅਕਾਲੀ ਦਲ ਜੱਲੂਪੁਰ, ਫਿਰ ਇਸੇ ਤਰੀਕੇ ਨਾਲ ਬਾਦਲਾਂ ਵਾਲਾ ਅਕਾਲੀ ਦਲ ਸੀ, ਇਹ ਸਾਰੇ ਅਕਾਲੀ ਦਲ ਸੱਦ ਕੇ ਉੱਥੇ ਇੱਕ ਸਾਂਝਾ ਅਕਾਲੀ ਦਲ ਬਣਾਇਆ ਜਾ ਸਕਦਾ ਸੀ।
ਉਹਨਾਂ ਦੀ ਛੁੱਟੀਆਂ ਕਰਤੀਆਂ ਕੁਝ ਦਿਨਾਂ ਦੇ ਵਿੱਚ ਤੇ ਉਹਨਾਂ ਨੂੰ ਘਰੇ ਤੋਰਤਾ ਗਿਆ ਸੀ। ਉਹਨਾਂ ਦਾ ਇੱਕ ਹੁਕਮ ਹੋਇਆ ਜੋ ਵੀ ਸਿੰਘ ਸਾਹਿਬਾਨਾਂ ਦਾ।
ਜੀ ਉਹ ਜੋ ਬੀਜਣਾ ਹੈ ਉਹ ਵੱਢਣਾ ਪੈਣਾ ਜੀ, ਜੋ ਬੀਜਣਾ ਉਹ ਵੱਢਣਾ ਪੈਣਾ, ਤੇ ਉਹਨਾਂ ਨੂੰ ਵੱਢਣਾ ਪਿਆ। ਤੁਸੀਂ ਦੇਖੋ, ਜੇ ਉਸ ਦਿਨ ਕੱਲੇ ਬਾਦਲ ਨੂੰ ਅਕਾਲੀ ਦਲ ਸਮਝਣ ਦੀ ਬਜਾਏ, ਕੱਲੇ ਬਾਦਲ ਦਲ ਨੂੰ ਅਕਾਲੀ ਦਲ ਸਮਝਣ ਦੀ ਬਜਾਏ ਬਾਕੀਆਂ ਨੂੰ ਵੀ ਅਕਾਲੀ ਦਲ ਸਮਝਿਆ ਹੁੰਦਾ, ਤੇ ਮੈਨੂੰ ਲੱਗਦਾ ਸੀ ਛੁੱਟੀ ਨਹੀਂ ਸੀ ਹੋਣੀ।
ਬਾਕੀ ਕਿਹੜੇ ਅਕਾਲੀ ਦਲ ਨੂੰ ਤੇ ਕਿਹਾ ਨਾ ਸਾਰੇ ਚੁੱਲ੍ਹੇ ਸਮੇਟ ਕੇ ਵਾਪਸ ਆ ਜਾਓ।
ਬਾਕੀ ਅਕਾਲੀ ਦਲ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਆ, ਕਿੱਥੇ ਸੱਦਾ ਦਿੱਤਾ ਉਹਨਾਂ ਨੂੰ? ਸ਼੍ਰੋਮਣੀ ਅਕਾਲੀ ਦਲ ਵਾਰਸ ਪੰਜਾਬ ਦੇ, ਅਕਾਲੀ ਦਲ 1920 ਆ, ਯੂਨਾਈਟਿਡ ਅਕਾਲੀ ਦਲ ਭਾਈ ਮੁਹਕਮ ਸਿੰਘ ਹੋਣਾ ਵਾਲਾ, ਕਿੱਥੇ ਸੱਦਿਆ ਜੀ ਉਹਨਾਂ ਨੂੰ? ਉਹ ਤਾਂ ਸਿਰਫ ਬਾਗੀ ਤੇ ਦਾਗੀ ਦੋ ਧੜੇ ਬਣਾਤੇ ਆ। ਇਹ ਤਾਂ ਗੱਲ ਗਲਤ ਹੈ ਨਾ ਜੀ।
ਇਸ ਟਾਈਮ ਉਹ ਰੈਲੀ ਦਾ ਰੂਪ ਧਾਰਨ ਕਰ ਚੁੱਕੀ ਆ ਜਿਹੜੀ ਇਹਨਾਂ ਨੇ ਮਾਰਚ ਰੱਖਿਆ ਸੀ। ਤੁਸੀਂ ਵੇਖ ਸਕਦੇ ਹੋ ਤਸਵੀਰਾਂ ਵਾ ਜਿਹੜੀਆਂ ਅਕਾਲੀ ਦਲ ਅੰਮ੍ਰਿਤਸਰ ਦੇ ਪ੍ਰਧਾਨ ਸਾਹਿਬ ਜਿਹੜੇ ਆ ਉਹ ਇਸ ਟਾਈਮ ਦੇ ਉੱਤੇ ਇੱਕ ਸਕੂਟਰ ਟਾਈਪ ਜਿਹੜੀ ਮੋਪੜ ਆ ਉਹਦੇ ਉੱਤੇ ਚੜ੍ਹ ਕੇ ਅਗਲੇ ਪਾਸੇ ਚਾਲੇ ਪਾਏ ਹੋਇਆ ਅਕਾਲ ਤਖਤ ਸਾਹਿਬ ਤੇ ਪਹੁੰਚਣਾ। ਭਾਈ ਸਾਹਿਬ, ਗੁਰਫਤਿਹ ਸਾਂਝ ਕਰਦੇ ਆ ਜੀ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿਵੇਂ ਵੇਖਦੇ ਹੋ ਇਸ ਦਿਹਾੜੇ ਨੂੰ ਤੁਸੀਂ ਅੱਜ ਦੇ ਨੂੰ?
ਬਿਲਕੁਲ ਅੱਜ ਦਾ ਦਿਹਾੜਾ ਜਿਹੜਾ ਆ ਅੰਤਰਰਾਸ਼ਟਰੀ ਤੌਰ ਤੇ ਜਮਹੂਰੀਅਤ ਦਿਹਾੜਾ ਮਨਾਇਆ ਜਾ ਰਿਹਾ ਆ ਤੇ ਸਰਦਾਰ Simranjit Singh Mann ਜੋ ਇੰਟਰਨੈਸ਼ਨਲ ਜਿਹੜੀ ਆ ਸੋਝੀ ਰੱਖਦੇ ਆ ਤੇ ਕੌਮ ਦਾ ਕੇਸ ਜਿਹੜਾ ਹਮੇਸ਼ਾ ਹੀ ਦੁਨੀਆ ਦੇ ਸਾਹਮਣੇ ਪੇਸ਼ ਕਰਦੇ ਆ। ਅੱਜ ਜਿਹੜਾ ਹਿੰਦੁਸਤਾਨ ਦੀ ਜਿਹੜੀ ਇਹੋ ਝੂਠੀ ਜਿਹੜੀ ਡੈਮੋਕ੍ਰੇਸੀ ਆ, ਉਹਨੂੰ ਨੰਗਿਆਂ ਕਰਨ ਵਾਸਤੇ ਸਰਦਾਰ Simranjit Singh Mann ਹਰ ਸਾਲ ਇੱਥੇ ਵੱਡਾ ਇਕੱਠ ਕਰਦੇ ਆ। ਤੇ ਜਿਹੜੀਆਂ ਸਾਡੀਆਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਆ, ਉਹ ਸਿਰਫ 8 ਵਾਰ ਹੁਣ ਤੱਕ ਹੋਈਆਂ ਔਰ ਹਿੰਦੁਸਤਾਨ ਦੀ ਪਾਰਲੀਮੈਂਟ ਦੀਆਂ ਚੋਣਾਂ ਜਿਹੜੀਆਂ ਉਹ 19 ਵਾਰ ਹੋ ਚੁੱਕੀਆਂ ਆ। ਤੇ ਇਹ ਹਿੰਦੁਸਤਾਨ ਦੇ ਉਸ ਘਿਨਾਉਣੇ ਚਿਹਰੇ ਨੂੰ ਨੰਗਿਆਂ ਕਰਦਾ ਅੱਜ ਦਾ ਇਹੋ ਜਿਹੜਾ ਰੋਸ ਪ੍ਰੋਟੈਸਟ ਵਾ ਜਿਹੜਾ ਇਹੋ ਕਿ ਜਿਹੜਾ ਇਹ ਜਮਹੂਰੀਅਤ ਦੇ ਨਾਂ ਦੇ ਉੱਤੇ ਇਹੋ ਇੱਕ ਧੱਬਾ ਆ ਔਰ ਡਿਕਟੇਟਰਸ਼ਿਪ ਜਿਹੜੀ ਆ, ਚਾਹੇ ਉਹ ਕਾਂਗਰਸ ਰਹੀ ਆ, ਚਾਹੇ ਅੱਜ ਭਾਜਪਾ ਸਰਕਾਰ ਆ, ਇਹ ਸਾਰੀਆਂ ਡਿਕਟੇਟਰਸ਼ਿਪ ਕਰ ਰਹੀਆਂ ਔਰ ਘੱਟ ਗਿਣਤੀਆਂ ਦਾ ਘਾਣ ਕਰਕੇ ਬਹੁ ਗਿਣਤੀ ਨੂੰ ਖੁਸ਼ ਕਰਨ ਦਾ ਇਸ ਦੇਸ਼ ਦੇ ਵਿੱਚ ਜਿਹੜਾ ਟ੍ਰੈਂਡ ਚੱਲਦਾ ਆ, ਉਹ ਲਗਾਤਾਰ ਜਾਰੀ ਆ। ਤੇ ਇਹਦਾ ਅੰਤ ਜਿਹੜਾ ਆ ਉਹ ਸਿੱਖ ਕੌਮ ਨੇ ਕਰਨਾ ਆ, ਕਿਉਂਕਿ ਸਿੱਖਾਂ ਦੇ ਨਾਲ ਹੁਣ ਜਿਹੜਾ ਇਹ ਹਕੂਮਤ ਵਾ, ਜਿੱਥੇ ਇੰਡੀਆ ਦੇ ਅੰਦਰ ਲਗਾਤਾਰ ਘਾਣ ਜਾਰੀ ਸੀਗਾ, ਉੱਥੇ ਵਿਦੇਸ਼ਾਂ ਦੇ ਵਿੱਚ ਵੀ ਜਾ ਕੇ ਭਾਈ ਅਵਤਾਰ ਸਿੰਘ ਜੀ ਖੰਡਾ, ਹਰਦੀਪ ਸਿੰਘ ਜੀ ਨਿੱਝਰ ਤੇ ਰਿਪੁਦਮਨ ਸਿੰਘ ਮਲਕ ਜੀ ਤੇ ਪੰਨੂ ਸਾਹਿਬ ਨੂੰ ਉੱਥੇ ਕਤਲ ਕਰਨ ਦੀ ਕੋਸ਼ਿਸ਼ ਕੀਤੀ ਆ। ਇਹਦੇ ਨਾਲ ਇੰਡੀਆ ਸਟੇਟ ਜਿਹੜੀ ਆ ਵਰਲਡ ਲੈਵਲ ਤੇ ਬਿਲਕੁਲ ਨੰਗਿਆਂ ਹੋ ਗਈ ਆ। ਸਰਦਾਰ Simranjit Singh Mann ਨੇ ਇਹ ਸਾਰਾ ਜਿਹੜਾ ਮੁੱਦਾ ਸੀਗਾ ਉਹ ਹਿੰਦੁਸਤਾਨ ਦੀ ਪਾਰਲੀਮੈਂਟ ਵਿੱਚ ਵੀ ਚੁੱਕਿਆ ਸੀਗਾ ਤੇ ਮਾਨ ਸਾਹਿਬ ਤੋਂ ਬਾਅਦ ਜਸਟਿਨ ਟਰੂਡੋ ਨੇ ਆਪਣੀ ਦੇਸ਼ ਦੀ ਪਾਰਲੀਮੈਂਟ ਅੰਦਰ ਜਿਹੜਾ ਟਰਾਂਸਨੈਸ਼ਨਲ ਆਪਰੇਸ਼ਨ ਕ੍ਰਾਈਮ ਜਿਹੜਾ ਹੋਇਆ, ਉਹਦੇ ਲਈ ਇੰਡੀਆ ਨੂੰ, ਸਟੇਟ ਨੂੰ ਜਿਹੜਾ ਦੋਸ਼ੀ ਠਹਿਰਾਇਆ, ਉਹਦੇ ਵਿੱਚ ਨਰਿੰਦਰ ਮੋਦੀ, ਅਮਿਤ ਸ਼ਾਹ ਦਾ ਨਾਂ ਤੱਕਰ ਵੀ ਲੈ ਦਿੱਤਾ ਗਿਆ ਔਰ ਸਰਦਾਰ Simranjit Singh Mann ਨੇ ਇਹਨਾਂ ਨੂੰ ਹਮੇਸ਼ਾ ਨੰਗਿਆ ਕੀਤਾ ਕਿ ਟਰਾਂਸਨੈਸ਼ਨਲ ਆਪਰੇਸ਼ਨ ਕ੍ਰਾਈਮ ਦੇ ਵਿੱਚ ਇਹ ਲੋਕ ਜਿਹੜੇ ਆ ਸ਼ਾਮਲ ਵਾ। ਇਸੇ ਤਰੀਕੇ ਦੇ ਨਾਲ ਜਿਹੜੀ ਰੂਸ ਤੇ ਯੂਕਰੇਨ ਦੀ ਜਿਹੜੀ ਜੰਗ ਚੱਲ ਰਹੀ ਆ, ਉਸ ਜੰਗ ਦੇ ਵਿੱਚ ਜਿਸ ਤਰੀਕੇ ਨਾਲ ਇੰਡੀਆ ਨੇ ਜਿਹੜਾ ਰੋਲ ਅਦਾ ਕੀਤਾ, ਰਸ਼ੀਆ ਦੇ ਕੋਲੋਂ ਤੇਲ ਲੈ ਕੇ ਇੰਟਰਨੈਸ਼ਨਲ ਮਾਰਕੀਟ ਦੇ ਵਿੱਚ ਜਿਹੜਾ ਵੇਚਿਆ, ਉਹ ਵੀ ਚੱਲਦੀ ਜੰਗ ਦੇ ਵਿੱਚ ਮਾਨ ਸਾਹਿਬ ਨੇ ਦੱਸਿਆ ਸੀ ਇਹ ਕ੍ਰਾਈਮ ਆ। ਅੱਜ ਇਹ ਦੋ ਮੁੱਦਿਆਂ ਨੂੰ ਲੈ ਕੇ ਇੰਡੀਆ ਬਹੁਤ ਬੁਰੀ ਤਰ੍ਹਾਂ ਜਿਹੜਾ ਆ ਅੰਤਰਰਾਸ਼ਟਰੀ ਪੱਧਰ ਤੇ ਜਿਹੜਾ ਫਸੇ ਹੋਏ ਆ ਇੰਡੀਆ ਜਿਹੜਾ ਆ। ਤੇ ਅੱਜ ਦਾ ਜਿਹੜਾ ਬਹੁਤ ਮਹੱਤਵ ਆ ਸਰਦਾਰ Simranjit Singh Mann ਵੱਲੋਂ ਇਹ ਉਪਰਾਲਾ ਕਰਨਾ ਅੰਤਰਰਾਸ਼ਟਰੀ ਜਮਹੂਰੀਅਤ ਦਿਹਾੜੇ ਉੱਤੇ ਜਿਹੜਾ ਮਾਰਚ ਆ।
ਧੰਨਵਾਦ ਜੀ। ਅੰਤਰਰਾਸ਼ਟਰੀ ਜਮਹੂਰੀਅਤ ਦਿਹਾੜੇ ਤੇ ਪ੍ਰੋਗਰਾਮ ਕੀਤਾ ਜਾ ਰਿਹਾ ਵਾ ਕਿਉਂਕਿ ਐਸਜੀਪੀਸੀ ਇਲੈਕਸ਼ਨ ਦੀ ਵੱਡੇ ਪੱਧਰ ਦੀ ਮੰਗ ਉੱਠੀ ਆ ਕਿ ਐਸਜੀਪੀਸੀ ਦੀ ਇਲੈਕਸ਼ਨ ਹੋਵੇ। ਬੜੇ ਲੰਬੇ ਸਮੇਂ ਤੋਂ ਜਿਹੜੀ ਅਜੇ ਤੱਕ ਇਲੈਕਸ਼ਨ ਨਹੀਂ ਹੋਈ, ਉਹ ਇਲੈਕਸ਼ਨ ਹੋਵੇ, ਐਸਜੀਪੀਸੀ ਦੀਆਂ ਚੋਣਾਂ ਹੋਣ। ਦੇਖਦੇ ਆ ਇਹ ਆਵਾਜ਼ ਜਿਹੜੀ ਆ ਕੇਂਦਰ ਸਰਕਾਰ ਤੱਕ ਕਦੋਂ ਪਹੁੰਚੂਗੀ, ਕਦੋਂ ਹੁੰਦੀਆਂ ਵਾ ਐਸਜੀਪੀਸੀ ਦੀਆਂ ਇਲੈਕਸ਼ਨ। ਅੰਤਰਰਾਸ਼ਟਰੀ ਜਮਹੂਰੀ ਦਿਹਾੜਾ ਅਕਾਲੀ ਦਲ ਅੰਮ੍ਰਿਤਸਰ, ਦਲ ਖਾਲਸਾ ਤੇ ਵੱਖ-ਵੱਖ ਜਥੇਬੰਦੀਆਂ ਵੱਲੋਂ ਕੱਢਿਆ ਜਾ ਰਿਹਾ ਵਾ। ਇਸ ਟਾਈਮ ਹਰਪਾਲ ਸਿੰਘ ਬਲੇਰ ਸਾਡੇ ਨਾਲ ਆ, ਸਰਦਾਰ Simranjit Singh Mann ਸਾਡੇ ਨਾਲ ਆ। ਮਾਰਚ ਕੱਢਿਆ ਜਾ ਰਿਹਾ ਵਾ। ਮਾਰਚ ਦੀ ਰੂਪਰੇਖਾ ਵਾ ਕਿ ਸਾਰਾਗੜ੍ਹੀ ਨਿਵਾਸ ਤੋਂ ਚੱਲ ਕੇ ਪ੍ਰੈਸ ਕਾਨਫਰੰਸ ਹੋਈ ਸੀ ਤੇ ਅਗਲੇ ਪਾਸੇ ਹੁਣ ਵਧਿਆ ਜਾ ਰਿਹਾ ਵਾ, ਨਾਲ ਅਕਾਲ ਤਖਤ ਸਾਹਿਬ ਤੇ ਅਰਦਾਸ ਬੇਨਤੀ ਕੀਤੀ ਜਾਊਗੀ। ਅਕਾਲੀ ਦਲ ਅੰਮ੍ਰਿਤਸਰ ਦੇ ਪ੍ਰਧਾਨ ਸਰਦਾਰ Simranjit Singh Mann ਪਹੁੰਚੇ ਉਚੇਚੇ ਤੌਰ ਤੇ ਜੇ ਆਪਾਂ ਗੱਲ ਕਰੀਏ, ਨਾਲ ਉਹਨਾਂ ਦੀ ਸਮੁੱਚੀ ਲੀਡਰਸ਼ਿਪ। ਇਸ ਟਾਈਮ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਦੇ ਨਾਮ ਦੇ ਨਾਅਰੇ ਲੱਗ ਰਹੇ ਆ, ਨਾਲ ਖਾਲਸੇ ਰਾਜ ਦੀ ਗੱਲ ਹੋ ਰਹੀ ਆ। ਅਕਾਲੀ ਦਲ ਅੰਮ੍ਰਿਤਸਰ ਤੋਂ ਸਰਦਾਰ Simranjit Singh Mann ਇੱਕ ਮੋਪੜ ਤੇ ਬੈਠੇ ਆ, ਸਫ਼ਰ ਜਿਹੜਾ ਕਿ ਨਾਲ ਉਹਨਾਂ ਦੇ ਸਾਰਾ ਅਕਾਲੀ ਦਲ ਅੰਮ੍ਰਿਤਸਰ ਦੇ ਨੁਮਾਇੰਦੇ ਜਿਹੜੇ ਕਰ ਰਹੇ ਆ। ਦਰਬਾਰ ਸਾਹਿਬ ਵਾਲੇ ਪਾਸੇ ਨਤਮਸਤਕ ਹੋਣ ਵਾਸਤੇ ਵਧਿਆ ਜਾ ਰਿਹਾ ਵਾ, ਅਕਾਲ ਤਖਤ ਸਾਹਿਬ ਤੇ ਨਤਮਸਤਕ ਹੋਣਾ। ਮਾਨ ਸਾਹਿਬ, ਗੁਰਫਤਿਹ ਸਾਂਝ ਕਰਦੇ ਆ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ ਜੀ।
ਮਾਨ ਸਾਹਿਬ, ਕਿਵੇਂ ਵੇਖਦੇ ਹੋ ਅੱਜ ਦੇ ਦਿਹਾੜੇ ਨੂੰ ਤੁਸੀਂ? ਐਸਜੀਪੀਸੀ ਇਲੈਕਸ਼ਨ ਦਾ ਵੱਡਾ ਮੁੱਦਾ ਤੁਸੀਂ ਹਰ ਸਾਲ ਚੱਕਦੇ ਹੋ।
ਅਸੀਂ ਚਾਹੁੰਦੇ ਹਾਂ ਜੀ ਸਾਡੀ ਜਮਹੂਰੀਅਤ ਬਹਾਲ ਹੋਵੇ, ਜਿਹੜੀ ਅੰਗਰੇਜ਼ਾਂ ਨੇ ਸਾਨੂੰ 1925 ਦੇ ਵਿੱਚ ਦਿੱਤੀ ਸੀਗੀ, ਤੇ ਅੰਗਰੇਜ਼ ਨੂੰ ਵੀ ਚਾਹੀਦਾ ਸੀਗਾ ਵੋਟਾਂ ਪਾ ਕੇ ਤਾਂ ਹਿੰਦੁਸਤਾਨ ਦੇ ਦੋ ਟੋਟੇ ਕਰਦਾ, ਤੇ ਉਸ ਵੇਲੇ ਵੀ ਖਾਲਿਸਤਾਨ ਬਰਤਾਨੀਆ ਨੂੰ ਕਬੂਲ ਕਰ ਲੈਣਾ ਚਾਹੀਦਾ ਸੀਗਾ। ਪਰ ਖਾਲਿਸਤਾਨ ਤੋਂ ਬਗੈਰ ਹੁਣ ਅਸੀਂ ਸਿੱਖ ਜਿਉ ਨਹੀਂ ਸਕਦੇ ਹੈਗੇ। ਸਾਡੇ ਬੰਦੇ ਕੈਨੇਡਾ ਦੇ ਵਿੱਚ, ਯੂਕੇ ਦੇ ਵਿੱਚ, ਪਾਕਿਸਤਾਨ ਦੇ ਵਿੱਚ, ਹਰਿਆਣੇ ਤੇ ਪੰਜਾਬ ਦੇ ਵਿੱਚ ਸੈਂਟਰ ਦੀ ਸਰਕਾਰ ਮੋਦੀ ਤੇ ਉਹਦੀ ਜੁੰਡਲੀ ਇਹ ਸਾਰੇ ਮਰਵਾ ਰਹੇ ਹੈ। 25-26 ਤਰੀਕ ਨੂੰ ਯੂਐਨ ਦੇ ਕੋਲੇ ਨਿਊਯਾਰਕ ਅਜਲਾਸ ਦੇ ਵਿੱਚ ਮੋਦੀ ਨੇ ਸ਼ਾਮਲ ਹੋਣਾ ਹੈ। ਮੈਂ ਸਾਰੀ ਸਿੱਖ ਕੌਮ ਤੇ ਆਜ਼ਾਦ ਪਸੰਦ ਬੰਦਿਆਂ ਨੂੰ ਕਹਿੰਦਾ ਕਿ ਉੱਥੇ ਬਹੁਤ ਵੱਡਾ ਤਕੜਾ ਮੁਜ਼ਾਹਰਾ ਕਰੋ, ਜਿਹੜਾ ਸਾਰੇ ਅਮਰੀਕਾ ਤੇ ਸਾਰੀ ਦੁਨੀਆ ਨੂੰ ਪਤਾ ਲੱਗ ਜੇ ਕਿ ਸਿੱਖ ਗੁਲਾਮ ਹੈ ਤੇ ਇੰਡੀਆ ਜਿਹੜੇ ਮੁਲਕਾਂ ਦੇ ਵਿੱਚ ਸਿੱਖ ਮਰਵਾਏ ਹੈ ਉਹਨਾਂ ਦੀ ਸੋਵਰੇਨਿਟੀ ਬਾਦਸ਼ਾਹੀ ਤੋੜਤੀ ਹੈ, ਤੇ ਇਹ ਇੱਕ ਬਹੁਤ ਸਖਤ ਵੱਡਾ ਜੁਰਮ ਹੈ। ਇਹਦੇ ਤੇ ਅਮਰੀਕਾ, ਕੈਨੇਡਾ, ਯੂਕੇ ਤੇ ਪਾਕਿਸਤਾਨ ਨੂੰ ਐਕਸ਼ਨ ਲੈਣਾ ਚਾਹੀਦਾ।
ਮਾਨ ਸਾਹਿਬ, ਪੰਜਾਬ ਦੇ ਵਿੱਚ ਬਹੁਤਾਤ ਇਲਾਕਾ ਜਿਹੜਾ ਵਾ ਪਾਣੀ ਦੇ ਵਿੱਚ ਹੜ੍ਹ ਦੀ ਮਾਰ ਦੇ ਵਿੱਚ ਆਇਆ ਹੋਇਆ ਵਾ। ਸਰਕਾਰ ਦੀ ਕਾਰਗੁਜ਼ਾਰੀ ਨੂੰ ਕਿਵੇਂ ਵੇਖਦੇ ਹੋ ਤੁਸੀਂ? ਅੱਜ ਰਾਹੁਲ ਗਾਂਧੀ ਦੀ ਫੇਰੀ ਵੀ ਹੈ ਇਧਰਲੇ ਪਾਸੇ, ਸਰਕਾਰ ਵੱਲੋਂ ਕੋਈ ਖਾਸ ਵੱਡੇ ਐਲਾਨ ਨਹੀਂ ਕੀਤੇ ਜੇ, ਭਾਵੇਂ ਕੇਂਦਰ ਗਵਰਨਮੈਂਟ ਹੋਵੇ ਜਾਂ ਪੰਜਾਬ ਸਰਕਾਰ।
ਵੱਡਾ ਐਲਾਨ ਨਹੀਂ ਹੋ ਸਕਦਾ, ਸਿੱਖ ਨੂੰ ਗੁਲਾਮ ਬਣਾ ਕੇ ਰੱਖਿਆ ਹੋਇਆ ਤੇ ਵੱਡਾ ਨਾਮ ਕੀ ਚਾਹੁੰਦੇ ਹੈ? ਅਸੀਂ ਚਾਹੁੰਦੇ ਹਾਂ ਆਜ਼ਾਦੀ ਤੇ ਖਾਲਿਸਤਾਨ।
ਪੰਜਾਬ ਦੇ ਪਾਣੀ ਨੂੰ ਕਿਵੇਂ ਵੇਖਦੇ ਹੋ? ਇਹ ਕੁਦਰਤੀ ਪਾਣੀ ਸੀ ਕਿ ਜਾਂ ਹੜ੍ਹ ਲਿਆਂਦੇ ਗਏ? ਮਾਨ ਸਾਹਿਬ,
ਇਹ ਫੇਰ ਬੈਠ ਕੇ ਗੱਲ ਕਰ ਲਾਂਗੇ।
ਲਾ ਫਿਰ ਵੀ ਜਵਾਬ ਦੇ ਦਿਓ, ਥੋੜਾ ਜਵਾਬ ਦੇ ਦਿਓ ਕਿ ਇਹਦਾ ਕੁਦਰਤੀ ਹੜ੍ਹ ਸੀ ਕਿ ਵੈਸੇ ਲੱਗਦਾ ਤੁਹਾਨੂੰ ਇਹ ਪਾਣੀ ਦਾ ਹੜ੍ਹ ਲਿਆਂਦਾ ਗਿਆ ਬਸ?
ਇੰਡੀਆ ਦੇ ਕੋਲੇ ਦੋ ਹਥਿਆਰ ਹੈ, ਇੱਕ ਤਾਂ ਐਟਮ ਬੰਬ ਹੈ, ਇੱਕ ਹਾਈਡਰੋਲੋਜੀਕਲ ਵਾਰ ਕਰ ਸਕਦੀ ਹੈ। ਹਾਈਡਰੋਲੋਜੀਕਲ ਵਾਰ ਦੇ ਵਿੱਚ ਸਾਰੇ ਗੇਟ ਭਾਖੜਾ ਦੇ, ਬਿਆਸ ਦੇ, ਸਤਲੁਜ ਦੇ ਖੋਲ ਕੇ ਸਾਰੇ ਪੰਜਾਬ ਤੇ ਪਾਕਿਸਤਾਨ ਪੰਜਾਬ ਨੂੰ ਡੋਬ ਸਕਦੇ ਆ। ਸੋ ਮੇਰਾ ਮਤਲਬ ਹੈ ਇਹ ਜੰਗ ਦਾ ਸ਼ਸਤਰ ਹੈ, ਜਿੱਥੇ ਯੂਐਨ ਨੂੰ ਨੋਟਿਸ ਲੈਣਾ ਚਾਹੀਦਾ ਹੈ ਤੇ ਯੂਐਨ ਦਾ ਕਬਜ਼ਾ ਹੈੱਡਵਰਕਸ ਦੇ ਉੱਤੇ ਹੋਣਾ ਚਾਹੀਦਾ ਹੈ ਤੇ ਯੂਐਨ ਦੀ ਫੌਜ ਵੀ ਹੈੱਡਵਰਕਸ ਦੇ ਉੱਤੇ ਤਾਇਨਾਤ ਹੋਵੇ, ਜਿਹਦੇ ਨਾਲ ਇਹ ਹਿੰਦੂਤਵਾ ਦੇ ਲੋਕ ਗੇਟ ਆਪਣੀ ਮਰਜ਼ੀ ਦੇ ਨਾਲ ਨਾ ਛੱਡ ਸਕਣ।
ਧੰਨਵਾਦ ਮਾਨ ਸਾਹਿਬ। ਸਰਦਾਰ Simranjit Singh Mann Akali Dal (ਅੰਮ੍ਰਿਤਸਰ) ਦੇ ਪ੍ਰਧਾਨ ਸਾਹਿਬ ਸਾਡੇ ਨਾਲ ਸੀ। ਉਹਨਾਂ ਨੇ ਪਾਣੀਆਂ ਨੂੰ ਕਿਹਾ ਕਿ ਇਹ ਹਕੂਮਤੀ ਕਹਿਰ ਕਹਿ ਸਕਦੇ ਆ, ਜੋ ਮੈਂ ਪਹਿਲਾਂ ਕਹਿਣਾ ਹੁੰਦਾ ਕਿ ਇਹ ਹਕੂਮਤੀ ਕਹਿਰ ਆਏ। ਜੇ ਆਪਾਂ ਇਸ ਕਹਿਰ ਦੇ ਉੱਤੋਂ ਤਾਂ ਬਚਿਆ ਜਾ ਸਕਦਾ ਜਿਹਦੇ ਵਿੱਚ ਯੂਐਨ ਸ਼ਮੂਲੀਅਤ ਕਰੇ। ਖਾਸ ਕਰਕੇ ਉਹਨਾਂ ਕਿਹਾ ਇੱਕ ਪਾਣੀ ਦਾ ਬੰਬ ਆਏ ਤੇ ਦੂਜੇ ਪਾਸੇ ਐਟਮ ਬੰਬ ਆ, ਪੰਜਾਬ ਇਹਨਾਂ ਦੋਵਾਂ ਦੀ ਮਾਰ ਦੇ ਥੱਲੇ ਆ। ਲਾਗਲੇ ਦੇਸ਼ ਦੀ ਗੱਲ ਕਰੀਏ, ਜਦੋਂ ਆਪਾਂ ਪਾਕਿਸਤਾਨ ਦੀ ਗੱਲ ਕਰੀਏ ਜਾਂ ਪੰਜਾਬ ਦੀ ਗੱਲ ਕਰਦੇ ਹਾਂ, ਮਾਨ ਸਾਹਿਬ ਨੇ ਕਿਹਾ ਕਿ ਜਦੋਂ ਪੰਜਾਬ ਨੂੰ ਡੋਬਣ ਵਾਸਤੇ ਪਾਣੀ ਛੱਡਿਆ ਜਾਂਦਾ, ਉਹਦਾ ਨੁਕਸਾਨ ਪਾਕਿਸਤਾਨ ਨੂੰ ਹੁੰਦਾ ਵਾ। ਇਹ ਵੀ ਇੱਕ ਬੰਬ ਆ ਜਿਹੜਾ ਬੰਬ ਦੇ ਰੂਪ ਦੇ ਵਿੱਚ ਜਦੋਂ ਪਾਣੀ ਛੱਡਿਆ ਜਾਂਦਾ ਫਿਰ ਬਹੁਤਾਤ ਨੁਕਸਾਨ ਜਿਹੜਾ, ਜਿਵੇਂ ਕਿ ਇਸ ਵਾਰ ਤੁਸੀਂ ਵੇਖ ਰਹੇ ਹੋ, ਉਹਨਾਂ ਨੇ ਇਸ ਨੂੰ ਹਕੂਮਤੀ ਕਹਿਰ ਕਿਹਾ। ਕੌਮੀ ਜਮਹੂਰੀ ਦਿਹਾੜਾ ਵਾ ਅੱਜ, ਅਕਾਲੀ ਦਲ (ਅੰਮ੍ਰਿਤਸਰ) ਵੱਲੋਂ, ਦਲ ਖਾਲਸਾ ਵੱਲੋਂ ਮਾਰਚ ਕੱਢਿਆ ਗਿਆ ਵਾ। ਮਾਰਚ ਦੇ ਵਿੱਚ ਨਾਲ ਹਮਖਿਆਲੀ ਜਥੇਬੰਦੀਆਂ ਵੀ ਸ਼ਾਮਲ ਹੋਈਆਂ, ਨੌਜਵਾਨ ਜਥੇਬੰਦੀਆਂ ਵੀ ਸ਼ਾਮਲ ਹੋਈਆਂ। ਦਲ ਖਾਲਸਾ ਦੇ ਬੁਲਾਰੇ ਸਾਡੇ ਨਾਲ ਆ, ਗੱਲਬਾਤ ਕਰਦੇ ਆ ਮਾਨ ਸਾਹਿਬ ਨਾਲ। ਪਰਮਜੀਤ ਜੀ, ਗੁਰਫਤਿਹ ਸਾਂਝ ਕਰਦੇ ਆ। ਵਾਹਿਗੁਰੂ ਜੀ ਕਾ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮਾਨ ਸਾਹਿਬ, ਕਿਵੇਂ ਵੇਖਦੇ ਹੋ, ਇੱਕ ਲੰਬੇ ਸਮੇਂ ਤੋਂ ਅੱਜ ਫਿਰ ਆਵਾਜ਼ ਚੁੱਕੀ ਜਾ ਰਹੀ ਹੈ ਕਿ ਚੋਣਾਂ ਨਾ ਹੋਣਾ ਐਸਜੀਪੀਸੀ ਦੀਆਂ? ਕੌਮੀ ਜਮਹੂਰੀ ਦਿਹਾੜਾ ਤੇ ਕਿਹਾ ਜਾਂਦਾ ਰਿਹਾ, ਪਰ ਜਮਹੂਰੀ ਦੇ ਵਿੱਚ ਆਵਾਜ਼ ਚੁੱਕਣਾ ਵੀ ਸ਼ਾਇਦ ਇੱਥੇ ਗੈਰ ਕਾਨੂੰਨੀ ਲੱਗਦਾ। ਤੁਹਾਡੇ ਪੇਜ ਬੰਦ ਹੋਣੇ, ਮੀਡੀਆ ਨੂੰ ਰੋਕਣਾ, ਕੀ ਲੱਗਦਾ ਹੈ ਕੌਮੀ ਜਮਹੂਰੀ ਦਿਹਾੜੇ ਦੇ ਉੱਤੇ ਸਾਰਾ ਦਿਹਾੜਾ ਵੀ ਮਨਾਇਆ ਜਾ ਰਿਹਾ, ਦੂਜੇ ਪਾਸੇ ਇੰਨਾ ਕੁਝ ਹੋ ਰਿਹਾ?
ਇਸੇ ਗੱਲ ਦੀ ਤੇ ਸਾਰੀ ਲੜਾਈ ਹੈ ਇੱਥੇ ਵੀ ਜਿਹੜੀਆਂ ਇਹ ਗੱਲਾਂ ਕਹਿੰਦੇ ਨੇ, ਜਿਹੜੀਆਂ ਗੱਲਾਂ ਇਹ ਆਪਣੇ ਸੰਵਿਧਾਨ 'ਚ ਲਿਖਦੇ ਨੇ, ਅਸਲ 'ਚ ਪ੍ਰੈਕਟੀਕਲ ਉਹਨਾਂ 'ਚ ਕੁਛ ਵੀ ਨਹੀਂ ਹੈਗਾ। ਸੋ ਜਿਹੜੀਆਂ ਇਹ ਗੱਲਾਂ ਕਰਦੇ ਨੇ ਵੀ ਇਹ ਇੰਡੀਆ ਇੱਕ ਡੈਮੋਕ੍ਰੈਟਿਕ ਮੁਲਕ ਹੈ, ਇੱਥੇ ਤੁਸੀਂ ਆਪਣੀ ਸ਼ਾਂਤਮਈ ਤਰੀਕੇ ਦੇ ਨਾਲ ਹਰ ਗੱਲ ਕਰ ਸਕਦੇ ਹੋ, ਪ੍ਰੈਕਟਿਸ ਕਰ ਸਕਦੇ ਹੋ, ਉਹਨੂੰ ਵੀ ਦੱਬਿਆ ਜਾ ਰਿਹਾ। ਸੋ ਜੇ ਤੁਸੀਂ ਇਹਨਾਂ ਚੀਜ਼ਾਂ ਨੂੰ ਡੱਕੋਗੇ ਤੇ ਜ਼ਾਹਿਰ ਜਿਹੀ ਗੱਲ ਆ ਫਿਰ ਲੋਕ ਜਿਹੜੇ ਨੇ ਇੱਕ ਪ੍ਰੈਸ਼ਰ ਕੁੱਕਰ ਵਾਂਗੂ ਜਿਹੜਾ ਕਿਸੇ ਦੂਸਰੇ ਪਾਸੇ ਨੂੰ ਮੁੜਨਗੇ। ਸੋ ਇੰਡੀਆ ਨੂੰ ਚਾਹੀਦਾ ਵੀ ਘੱਟੋ ਘੱਟ ਜਿਹੜੀਆਂ ਸਾਡੀਆਂ ਸੰਸਥਾਵਾਂ ਜਿਹੜੀਆਂ ਇਸ ਸਟਰਕਚਰ ਦੇ ਵਿੱਚ ਹੈਗੀਆਂ ਨੇ ਵੀ ਡੈਮੋਕ੍ਰੈਟਿਕ ਪ੍ਰੋਸੈਸ ਦੇ ਵਿੱਚ, ਦੂਸਰਿਆਂ ਕੋਲ ਤੇ ਚਲੋ ਤੁਹਾਡੇ ਕੋਲ ਇੱਕ ਬਹਾਨਾ ਹੈਗਾ, ਤੁਸੀਂ ਕਹਿ ਦਿੰਦੇ ਹੋ ਜੀ ਇਹ ਫਲਾਨੇ ਵਾਲੇ ਨੇ, ਢੀਂਗੜੇ ਨੇ, ਗਰਮ ਖਿਆਲੀ ਨੇ। ਘੱਟੋ ਘੱਟ ਫਿਰ ਜੇ ਜਿਹੜੀਆਂ ਸਾਡੀਆਂ ਤੁਹਾਡੀ ਡੈਮੋਕ੍ਰੈਟਿਕ ਪ੍ਰੋਸੈਸ ਦੇ ਵਿੱਚ ਨੇ, ਜਦੋਂ ਤੁਸੀਂ ਉਹਨਾਂ ਦਾ ਨਹੀਂ ਕਰਵਾ ਰਹੇ ਤੇ ਕੀ ਸੁਨੇਹਾ ਜਾ ਰਿਹਾ? ਸੋ ਸੁਨੇਹਾ ਬੜਾ ਸਾਫ਼ ਜਿਹਾ ਆ ਵੀ ਇੱਥੇ ਚਾਹੇ ਤੁਸੀਂ ਰਸਤਾ ਕੋਈ ਵੀ ਅਖਤਿਆਰ ਕਰੋ, ਇੰਡੀਆ ਨੇ ਸਾਡੀਆਂ ਸੰਸਥਾਵਾਂ ਨੂੰ ਖਤਮ ਕਰਨਾ ਹੈ। ਉਹ ਚਾਹੁੰਦੇ ਨੇ ਕਿ ਸਾਰਾ ਕੁਝ ਇਹਨਾਂ ਦੇ ਆਪਣੀ ਪਾਰਲੀਮੈਂਟ ਦੇ ਅਧੀਨ ਹੋ ਕੇ ਚੱਲੇ। ਸੋ ਇਸੇ ਗੱਲ ਦੀ ਲੜਾਈ ਹੈ ਜਿਹੜੀ ਪਿਛਲੇ 70 ਸਾਲਾਂ ਤੋਂ ਇੰਡੀਆ ਦੇ ਖਿਲਾਫ ਲੜ ਰਹੇ ਹਾਂ।
ਕੰਵਰਪਾਲ ਸਿੰਘ ਸਾਡੇ ਨਾਲ ਆ। ਕੰਵਰਪਾਲ ਜੀ, ਜੋ ਪਾਣੀ ਆਏ ਆ ਪੰਜਾਬ ਦੇ ਵਿੱਚ, ਤੁਹਾਡੀ ਜਥੇਬੰਦੀ ਨੇ ਵੱਡੀ ਸ਼ਮੂਲੀਅਤ ਕੀਤੀ ਸੀ, ਉਹਨਾਂ ਪਿੰਡਾਂ ਜਾਣਾ, ਨਾਲ ਨਾਲ ਸੇਵਾਵਾਂ ਕਰਾਉਣੀਆਂ, ਕੀ ਲੱਗਦਾ ਇਹਦੇ ਵਿੱਚ ਕਾਰਗੁਜ਼ਾਰੀ ਜਿਹੜਾ ਸਵਾਲ ਖੜੇ ਹੋ ਰਹੇ, ਖਾਸ ਕਰਕੇ ਮੈਨ ਮੇਡ ਕਿਹਾ ਜਾ ਰਿਹਾ ਕਿ ਹਕੂਮਤੀ ਕਹਿਰ ਹੈ?
ਦੇਖੋ, ਜੋ ਪਿਕਚਰ ਸਾਹਮਣੇ ਬਿਲਡ ਹੋ ਰਹੀ ਹੈ ਉਹਦੇ 'ਚ ਦੋਨੋਂ ਪੱਖ ਨੇ।
ਬਿਨਾਂ ਸ਼ੱਕ ਮੀਂਹ ਬਹੁਤ ਵੱਡੇ ਪੱਧਰ ਤੇ ਪਿਆ, ਪਾਣੀ ਬਹੁਤ ਆਇਆ, ਬਾਰਿਸ਼ ਦਾ ਪਾਣੀ ਬਹੁਤ ਜ਼ਿਆਦਾ। ਬਟ ਜਦੋਂ ਅਸੀਂ ਕਹਿੰਦੇ ਹਾਂ ਕਿ ਇਹ ਮੈਨ ਮੇਡ ਹੈ, ਤੇ ਇਹ ਗੱਲ ਵੀ ਬੜੀ ਸਪਸ਼ਟ ਹੈ ਕਿ ਜੋ ਪੁਖਤਾ ਪ੍ਰਬੰਧ ਕੀਤੇ ਜਾਣੇ ਸੀ, ਉਹ ਨਹੀਂ ਕੀਤੇ ਗਏ। ਅਲਾਓ ਕੀਤਾ ਗਿਆ ਕਿ ਪਾਣੀ ਪੰਜਾਬ ਦੇ ਲੋਕਾਂ ਨੂੰ ਬਰਬਾਦ ਕਰੇ। ਵਾਟਰ ਨੂੰ ਐਜ਼ ਅ ਵੈਪਨ ਯੂਜ਼ ਕੀਤਾ ਗਿਆ, ਪਾਣੀ ਨੂੰ ਇੱਕ ਵੈਪਨ ਦੇ ਤੌਰ ਤੇ ਯੂਜ਼ ਕੀਤਾ ਗਿਆ।
ਵੈਪਨ ਯੂਜ਼ ਕੀਤਾ ਗਿਆ।
ਜਿਹੜੇ ਰਿਟਾਇਰਡ ਜਨਰਲ ਢਿੱਲੋਂ ਨੇ, ਉਹਨਾਂ ਨੇ ਕੁਝ ਮਹੀਨੇ ਪਹਿਲਾਂ ਇਸੇ ਸੰਦਰਭ ਦੇ ਵਿੱਚ ਪਾਕਿਸਤਾਨ ਦੇ ਹਵਾਲਾ ਦਿੰਦੇ ਹੋਏ ਕਿਹਾ ਸੀ ਕਿ ਇੰਡੀਅਨ ਗਵਰਨਮੈਂਟ ਵਾਟਰ ਨੂੰ ਪਾਕਿਸਤਾਨ ਦੇ ਖਿਲਾਫ ਐਜ਼ ਅ ਵੈਪਨ ਯੂਜ਼ ਕਰ ਸਕਦੀ ਹੈ। ਸੋ ਉਹਨਾਂ ਦੀ ਮਾਨਸਿਕਤਾ ਉੱਥੋਂ ਝਲਕ ਗਈ ਸੀ, ਕਿਉਂਕਿ ਜਨਰਲ ਢਿੱਲੋਂ ਇਕੱਲੇ ਵਿਅਕਤੀ ਨਹੀਂ ਹੈਗੇ। ਅੱਜ ਉਹ ਰਿਟਾਇਰਡ ਨੇ, ਪਰ ਉਹ ਇਕੱਲੇ ਵਿਅਕਤੀ ਨਹੀਂ ਹੈਗੇ, ਉਹ ਇੱਕ ਸੋਚ ਦੀ ਪ੍ਰਤੀਨਿਧਤਾ ਕਰਦੇ ਨੇ। ਦਿੱਲੀ ਦੇ ਵਿੱਚ ਬੈਠਦੇ ਨੇ, ਐਸਟੈਬਲਿਸ਼ਮੈਂਟ ਦੇ ਵਿੱਚ ਬੈਠਦੇ ਨੇ। ਇਹ ਸੋਚ ਉਸ ਐਸਟੈਬਲਿਸ਼ਮੈਂਟ ਦੀ ਸੀ ਜਿਹਨੇ ਵਾਟਰ ਨੂੰ ਐਜ਼ ਅ ਵੈਪਨ ਪਾਕਿਸਤਾਨ ਦੇ ਖਿਲਾਫ ਯੂਜ਼ ਕਰਨ ਦੀ ਵਿਉਂਤ ਬਣਾਈ ਸੀ। ਤਾਂ ਕਲੀਅਰ ਹੈ ਕਿ ਜਦੋਂ ਉਹਨਾਂ ਨੇ ਪਾਕਿਸਤਾਨ ਦੇ ਖਿਲਾਫ ਬਣਾਈ ਹੈ, ਤੇ ਉਹਨਾਂ ਨੇ ਨਾਲ ਹੀ ਨਾਲ ਪੰਜਾਬ ਨੂੰ ਵੀ ਰਗੜ ਨਾ ਪੰਜਾਬ ਦੇ ਨਾਲ ਪੰਜਾਬ ਨੂੰ ਵੀ ਰਗੜਨ ਦੀ ਵਿਉਂਤ ਬਣਾਈ ਹੈ। ਉਹ ਕੁਦਰਤੀ ਗੱਲ ਹੈ, ਇਹਨੂੰ ਕਹਿ ਲਓ ਬਾਈ ਡਿਫਾਲਟ ਪੰਜਾਬ ਵੀ ਨਾਲ ਰਗੜ ਦਿੱਤਾ। ਪਾਕਿਸਤਾਨ ਤੇ ਰਗੜਨਾ ਹੀ ਸੀ, ਨਾਲ ਪੰਜਾਬ ਵੀ ਰਗੜ ਦਿੱਤਾ।
ਨਾਲ ਪੰਜਾਬ ਵੀ ਰਗੜਿਆ ਗਿਆ। ਪਰ ਇੱਕ ਪਾਸੇ ਪਾਕਿਸਤਾਨ ਨੂੰ ਪਾਣੀ ਦੀ ਬੂੰਦ ਨਹੀਂ ਦੇਣੀ ਤੇ ਇੱਕ ਪਾਸੇ ਇਸ ਟਾਈਮ ਕਿਹਾ ਜਾ ਰਿਹਾ ਕਿ ਪਾਣੀ ਸਾਰਾ ਹੀ ਉਧਰਲੇ ਪਾਸੇ ਨੂੰ ਤੋਰ ਦਿਓ ਤੁਸੀਂ।
ਦੇਖੋ, ਇੱਕ ਇਹ ਬੜਾ ਗੰਭੀਰ ਵਿਸ਼ਾ ਆ ਔਰ ਸਟੱਡੀ ਦੀ ਮੰਗ ਵੀ ਕਰਦਾ ਆ, ਔਰ ਅਸੀਂ ਇਸ ਵਿਸ਼ੇ ਤੇ ਬਹੁਤ ਗੰਭੀਰਤਾ ਦੇ ਨਾਲ ਵਿਚਾਰ ਕਰ ਰਹੇ ਹਾਂ। ਕੁਝ ਮੋਤਬਰ ਲੋਕਾਂ ਨਾਲ, ਐਕਸਪਰਟਸ ਦੇ ਨਾਲ ਵੀ ਗੱਲ ਹੋ ਰਹੀ ਹੈ। 88 ਦੇ ਵਿੱਚ ਵੀ ਮੈਨ ਮੇਡ ਸੀ। ਜਨਰਲ ਢਿੱਲੋਂ ਦਾ ਬਿਆਨ ਵੀ ਕਲੀਅਰ ਕਰਦਾ ਸੀ ਕਿ ਕਿਵੇਂ ਹਿੰਦੁਸਤਾਨ ਵਾਟਰ ਨੂੰ ਐਜ਼ ਅ ਵੈਪਨ ਯੂਜ਼ ਕਰ ਸਕਦਾ ਹੈ। ਤੇ ਸਾਡਾ ਵੀ ਇਹ ਮੰਨਣਾ ਹੈ ਕਿ ਕਿਉਂਕਿ ਇੰਡੀਆ ਜਿਸ ਖਿੱਤੇ ਨੂੰ, ਜਿਨ੍ਹਾਂ ਲੋਕਾਂ ਨੂੰ ਆਪਣਾ ਦੁਸ਼ਮਣ ਪਰਸੀਵ ਕਰਦਾ ਹੈ, ਮੰਨਦਾ ਹੈ, ਉਸ ਨੂੰ ਤਬਾਹ ਕਰਨ ਲਈ ਉਹ ਕਿਸੇ ਵੀ ਨੀਵੇਂ ਪੱਧਰ ਤੇ ਜਾ ਸਕਦਾ ਹੈ।
ਅੱਛਾ, ਅੱਜ ਕੌਮੀ ਜਮਹੂਰੀ ਦਿਹਾੜਾ ਮਨਾਇਆ ਜਾ ਰਿਹਾ ਅਕਾਲੀ ਦਲ ਅੰਮ੍ਰਿਤਸਰ ਵੱਲੋਂ, ਦਲ ਖਾਲਸਾ ਵੱਲੋਂ, ਤੁਹਾਡੇ ਨਾਲ ਸਹਿਯੋਗੀ ਜਥੇਬੰਦੀਆਂ ਵੀ ਆ। ਇਸ ਦਿਹਾੜੇ ਤੋਂ ਸੁਨੇਹਾ ਕੀ ਆ ਤੁਹਾਡਾ?
ਦੇਖੋ, ਪਿਛਲੇ 9 ਸਾਲ ਤੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਚੋਣ ਨਹੀਂ ਕਰਾਈ ਗਈ, ਨਹੀਂ ਕਰਵਾਈ ਜਾ ਰਹੀ। ਸਿੱਧਾ ਸਿੱਧਾ ਡੈਮੋਕ੍ਰੇਸੀ ਨੂੰ ਹੋਲਡ ਤੇ ਰੱਖਿਆ ਗਿਆ, ਡੈਮੋਕ੍ਰੇਸੀ ਨੂੰ ਆਪਣਾ ਕੈਪਟਿਵ ਬਣਾ ਕੇ ਰੱਖਿਆ ਗਿਆ, ਡੈਮੋਕ੍ਰੇਸੀ ਨੂੰ ਰੋਕਿਆ ਜਾ ਰਿਹਾ, ਉਹਦਾ ਰਾਹ ਰੋਕਿਆ ਗਿਆ। ਸੋ ਕਲੀਅਰ ਹੈ ਕਿ ਇੰਡੀਆ ਦੁਨੀਆ ਦੇ ਸਾਹਮਣੇ ਤਾਂ ਇੱਕ ਮੁਖੌਟਾ ਦਿੰਦਾ ਹੈ ਕਿ ਮੈਂ ਇੱਕ ਬਹੁਤ ਵੱਡੀ ਡੈਮੋਕ੍ਰੇਸੀ ਹਾਂ, ਪਰ ਅਸਲ ਵਿੱਚ ਉਹ ਅਨਡੈਮੋਕ੍ਰੈਟਿਕ ਕੰਟਰੀ ਹੈ। India is a undemocratic country. ਉਹ ਸਾਡੀ ਡੈਮੋਕ੍ਰੇਸੀ ਨੂੰ ਕੁਚਲ ਵੀ ਰਿਹਾ, ਆਪਣੇ ਹੋਲਡ ਤੇ, ਆਪਣੇ ਕਬਜ਼ੇ 'ਚ ਰੱਖ ਰਿਹਾ। ਔਰ ਜਦੋਂ ਉਹ ਸਾਡੀ ਡੈਮੋਕ੍ਰੇਸੀ ਨੂੰ, ਸਿੱਖਾਂ ਦੀ ਡੈਮੋਕ੍ਰੇਸੀ ਨੂੰ ਆਪਣੇ ਕਬਜ਼ੇ 'ਚ ਰੱਖ ਰਿਹਾ, ਤੇ ਕਲੀਅਰ ਕੱਟ ਹੈ ਕਿ ਉਹ ਆਪ ਇੱਕ ਡਿਕਟੇਟਰਸ਼ਿਪ ਦੇ ਤੌਰ ਤੇ, ਇੱਕ ਡਿਕਟੇਟਰ ਹੋਣ ਦੇ ਤੌਰ ਤੇ ਸਿੱਖਾਂ ਦੀ ਡੈਮੋਕ੍ਰੇਸੀ ਨੂੰ ਕੁਚਲ ਰਿਹਾ ਤੇ ਨਾਲ ਨਾਲ ਜਿਹੜੀ ਸਾਡੀ ਡੈਮੋਕ੍ਰੇਸੀ ਹੈ, ਜਿਹੜੇ ਸਾਡੀਆਂ ਸੰਸਥਾਵਾਂ ਨੇ, ਉਹਨੂੰ ਵੀ ਇਨਡਾਇਰੈਕਟਲੀ ਆਪਣੇ ਕੰਟਰੋਲ 'ਚ ਰੱਖ ਰਿਹਾ। ਸੋ ਇਹ ਬੜਾ ਕਲੀਅਰ ਹੈ ਕਿ ਉਹਨਾਂ ਨੇ ਸਿੱਖ ਸੰਸਥਾਵਾਂ ਦੀ ਜਿਹੜੀ ਗਰੋਥ ਹੈ, ਜਿਹੜੀ ਇੰਡੀਪੈਂਡੈਂਸ ਹੈ, ਜਿਹੜੀ ਫਰੀਡਮ ਹੈ, ਉਸ ਨੂੰ ਰੋਕਿਆ ਹੋਇਆ।
ਹਰ ਇਲੈਕਸ਼ਨ ਜਿਹੜੀ ਉਹ 5 ਸਾਲ ਬਾਅਦ ਆ ਰਹੀ ਹੈ, ਕੇਵਲ ਐਸਜੀਪੀਸੀ ਇਲੈਕਸ਼ਨ ਜਿਹੜੀ 5 ਸਾਲ ਬਾਅਦ ਨਹੀਂ ਆ ਰਹੀ।
ਉਹ ਸਾਡੀਆਂ ਸੰਸਥਾਵਾਂ ਜਿੱਥੋਂ ਸਿੱਖਾਂ ਨੂੰ ਦੇ ਫੈਸਲੇ ਹੋਣੇ ਨੇ, ਜਿੱਥੇ ਸਿੱਖਾਂ ਦੇ ਬਹੁਤ ਅਹਿਮ ਨੁਕਤੇ ਵਿਚਾਰੇ ਜਾਣੇ ਨੇ, ਜਿੱਥੇ ਸਿੱਖਾਂ ਨੂੰ ਹੋਣ ਵਾਲੀਆਂ ਚੈਲੰਜਸ ਦਾ ਹੱਲ ਕੀਤਾ ਜਾਣਾ, ਉਹਦਾ ਜਵਾਬ ਦਿੱਤਾ ਜਾਣਾ, ਰੈਜ਼ਿਸਟ ਕੀਤਾ ਜਾਣਾ, ਉਹ ਸੰਸਥਾ ਨੂੰ ਆਪਣੇ ਕੰਟਰੋਲ 'ਚ ਰੱਖ ਰਿਹਾ।
ਨੁਕਤੇ ਵਿਚਾਰੇ ਜਾਣੇ।
ਸਾਡੀ ਡੈਮੋਕ੍ਰੇਸੀ ਨੂੰ ਕੰਟਰੋਲ 'ਚ ਰੱਖ ਕੇ ਸਾਡੀ ਸੰਸਥਾ ਨੂੰ ਕੰਟਰੋਲ 'ਚ ਰੱਖ ਰਿਹਾ, ਸਾਡੇ ਡਿਸੀਜਨਸ ਨੂੰ ਕੰਟਰੋਲ 'ਚ ਰੱਖ ਰਿਹਾ। ਔਰ ਸਾਡੇ ਬਹੁਤ ਵੱਡੀ ਜਿਹੜੀ ਸਿੱਖ ਲੀਡਰਸ਼ਿਪ ਹੈ, ਉਹ ਗੱਲ ਸਮਝ ਹੀ ਨਹੀਂ ਰਹੀ ਕਿ ਕਿਵੇਂ ਇੰਡੀਆ ਨੇ ਸਾਨੂੰ ਡਾਇਰੈਕਟਲੀ ਔਰ ਇਨਡਾਇਰੈਕਟਲੀ ਆਪਣੇ ਕੰਟਰੋਲ ਵਿੱਚ ਰੱਖਿਆ ਹੋਇਆ। ਸਾਡੇ ਦੇਖੋ, ਇੱਕ ਤਾਂ ਉਹ ਮਾਈਂਡਸ ਨੂੰ ਤੇ ਕੰਟਰੋਲ 'ਚ ਰੱਖਦਾ ਹੀ ਹੈ, ਉਹਨੇ ਫਿਜ਼ੀਕਲੀ ਵੀ ਪੰਜਾਬ ਨੂੰ ਆਕਿਊਪਾਈ ਕੀਤਾ ਹੋਇਆ ਤੇ ਉਹਨਾਂ ਨੇ ਮਾਈਂਡ ਵਾਈਜ਼ ਵੀ ਤੇ ਸਾਡੀ ਇੰਸਟੀਟਿਊਸ਼ਨਸ ਵੀ ਕੰਟਰੋਲ 'ਚ ਰੱਖੀਆਂ ਹੋਈਆਂ।
ਅੱਛਾ, ਪੰਜਾਬ 'ਚ ਪਾਣੀ ਆ ਗਿਆ ਬਹੁਤਾਤ ਇਲਾਕਿਆਂ ਦੇ ਵਿੱਚ, ਸਰਕਾਰ ਦੀ ਕਾਰਗੁਜ਼ਾਰੀ ਨੂੰ ਕਿਵੇਂ ਵੇਖਦੇ ਹੋ? ਸਾਡੀਆਂ ਸੰਸਥਾਵਾਂ ਬਹੁਤ ਵੱਡੇ ਪੱਧਰ ਤੇ ਕਾਰਜ ਕਰ ਰਹੀਆਂ।
ਸਰਕਾਰ ਤਾਂ ਜਬਰੀ ਟੈਕਸ ਉਗਰਾਨ ਵਾਸਤੇ ਹੈ, ਜਬਰੀ ਟੈਕਸ ਲੈਣ ਵਾਸਤੇ ਹੈ। ਸਰਕਾਰ ਟੋਟਲ ਫੇਲ ਹੋਈ ਹੈ। ਸਰਕਾਰ ਜਿਸ ਤਰੀਕੇ ਦੇ ਨਾਲ ਸਰਕਾਰ ਦੀ ਫੇਲੀਅਰ ਹੈ, ਉਹ ਹੁਣ ਬਲੇਮ ਗੇਮ ਸੁੱਟ ਰਹੀ ਹੈ ਬੀਬੀਐਮਬੀ ਤੇ, ਬੀਬੀਐਮ ਸੁੱਟ ਰਹੀ ਹੈ ਸਰਕਾਰ ਤੇ ਬਲੇਮ। ਦੋਨੋਂ ਹੀ ਜ਼ਿੰਮੇਵਾਰ ਨੇ, ਦੋਨੋਂ ਹੀ ਕਸੂਰਵਾਰ ਨੇ। ਕੇਂਦਰ ਵੀ ਕਸੂਰਵਾਰ ਹੈ, ਬੀਬੀਐਮਬੀ ਵੀ ਕਸੂਰ ਹੈ, ਕਿਉਂਕਿ ਬੀਬੀਐਮਬੀ ਹੈ ਹੀ ਇਸ ਵੇਲੇ ਕੇਂਦਰ ਦੇ ਕੰਟਰੋਲ 'ਚ। ਸੋ ਕੇਂਦਰ, ਬੀਬੀਐਮਬੀ, ਪੰਜਾਬ ਸਰਕਾਰ ਸਾਰੇ ਹੀ ਇਸ ਵੇਲੇ ਜ਼ਿੰਮੇਵਾਰ ਨੇ। ਜੋ ਬਰਬਾਦੀ ਹੋਈ ਹੈ, ਤਿੰਨਾਂ ਦੇ ਹੈਡਸ ਰੋਲ ਕਰਨੇ ਚਾਹੀਦੇ ਨੇ, ਤਿੰਨਾਂ ਦੀ ਛੁੱਟੀ ਹੋਣੀ ਚਾਹੀਦੀ, ਜਿਹੜੇ ਜਿਹੜੇ ਵਿਅਕਤੀ ਇਹਨਾਂ ਤਿੰਨਾਂ ਸੰਸਥਾਵਾਂ ਦੇ ਉੱਤੇ ਹੈੱਡ ਕਰ ਰਹੇ ਨੇ, ਘੱਟੋ ਘੱਟ ਵਾਟਰ ਵਿਭਾਗ ਨੂੰ।
ਧੰਨਵਾਦ ਜੀ। ਦਲ ਖਾਲਸਾ ਤੇ ਜੇ ਆਪਾਂ ਅਕਾਲੀ ਦਲ ਅੰਮ੍ਰਿਤਸਰ ਦੀ ਗੱਲ ਕਰੀਏ ਤੇ ਦੋਵਾਂ ਦੇ ਮੇਨ ਨੁਮਾਇੰਦਿਆਂ ਨੇ ਕਿਹਾ ਕਿ ਜੋ ਪੰਜਾਬ ਨੂੰ ਰੋੜਨ ਦੀ ਵਿਉਂਤਬੰਦੀ ਸੀ, ਖਾਸ ਕਰਕੇ ਪਾਕਿਸਤਾਨ ਨੂੰ ਰੋੜਨ ਦੀ ਵਿਉਂਤਬੰਦੀ ਸੀ, ਉਹਦੇ ਨਾਲ ਪੰਜਾਬ ਨੂੰ ਰੋੜਨ ਦੀਆਂ ਵਿਉਂਤਬੰਦੀਆਂ ਹੋਈਆਂ, ਕਿਉਂਕਿ ਐਟਮ ਬੰਬ, ਜਿੱਥੇ ਕਿ ਮਾਨ ਸਾਹਿਬ ਨੇ ਕਿਹਾ ਕਿ ਇਹ ਜਿਹੜਾ ਪਾਣੀ ਸੀ ਉਹਨੂੰ ਐਟਮ ਬੰਬ ਤੌਰ ਤੇ ਵਰਤਿਆ ਗਿਆ, ਉੱਥੇ ਦਲ ਖਾਲਸਾ ਦੇ ਬੁਲਾਰੇ ਨੇ ਕਿਹਾ ਕਿ ਵੈਪਨ ਤੌਰ ਤੇ ਵਰਤਿਆ ਗਿਆ। ਦੋਵੇਂ ਗੱਲਾਂ ਸੇਮ ਕਹਿ ਸਕਦੇ ਹਾਂ ਅਸੀਂ, ਦੋਵੇਂ ਤਰ੍ਹਾਂ ਦੀ ਇਹੋ ਹੀ ਆ ਕਿ ਜੋ ਵਰਤਿਆ ਭਾਣਾ, ਖਾਸ ਕਰਕੇ ਜੇ ਪਾਣੀ ਆਇਆ ਪੰਜਾਬ ਦੇ ਵਿੱਚ ਤੇ ਵੀ ਇੱਕ ਚਾਲ ਸੀ, ਉਹ ਚਾਲ ਜਰੀਏ ਆਇਆ ਤੇ ਚਾਲ ਦੇ ਨਾਲ ਪਾਣੀ ਦੇ ਨਾਲ ਪੰਜਾਬ ਨੂੰ ਤਬਾਹ ਕਰਨ ਵਾਲੀ ਗੱਲ ਹੋਈ। ਜੇ ਪਾਕਿਸਤਾਨ ਵਾਲੇ ਪਾਸੇ ਦੀ ਗੱਲ ਕਰਦੇ ਹਾਂ, ਉਹਨੂੰ ਕਿਹਾ ਕਿ ਐਟਮ ਬੰਬ ਸੀ ਇਹ, ਕਿਉਂਕਿ ਮਾਨ ਸਾਹਿਬ ਨੇ ਕਿਹਾ ਐਟਮ ਬੰਬ ਸੀ। ਤੇ ਜੇ ਆਪਾਂ ਦਲ ਖਾਲਸਾ ਦੀ ਗੱਲ ਕਰਦੇ ਹਾਂ ਬੁਲਾਰੇ ਦੇ ਨਾਲ, ਤੇ ਦਲ ਖਾਲਸਾ ਦੇ ਬੁਲਾਰੇ ਕੰਵਰਪਾਲ ਜੀ ਉਹ ਵੀ ਕਹਿੰਦੇ ਕਿ ਵੈਪਨ ਸੀ, ਇਹਨੂੰ ਵਰਤਿਆ ਗਿਆ ਵਾ ਪੰਜਾਬ ਨੂੰ ਤੇ ਪਾਕਿਸਤਾਨ ਨੂੰ ਰੋੜਨ ਦੇ ਵਾਸਤੇ। ਜਮਹੂਰੀ ਦਿਹਾੜੇ ਦੀ ਗੱਲ ਕੀਤੀ ਉਹਨਾਂ, ਜਮਹੂਰੀਅਤ ਦਿਹਾੜੇ ਦੇ ਉੱਤੇ ਬਹੁਤਾਤ ਚੈਨਲ ਬੰਦ, ਪੰਜਾਬ ਦੀ ਚੁੱਕਣ ਵਾਲੇ ਆਵਾਜ਼ ਬੰਦ। ਤੇ ਜੇ ਆਪਾਂ ਸਰਕਾਰਾਂ ਦੀ ਗੱਲ ਕਰੀਏ ਤੇ ਸਰਕਾਰਾਂ ਦੇ ਫੇਲੀਅਰ ਦੀ ਗੱਲ ਕੀਤੀ ਉਹਨਾਂ ਨੇ, ਉਹਨਾਂ ਕਿਹਾ ਕਿ ਬੀਬੀਐਮਬੀ ਹੋਵੇ, ਕੇਂਦਰ ਸਰਕਾਰ ਹੋਵੇ ਜਾਂ ਪੰਜਾਬ ਸਰਕਾਰ, ਇਹਨਾਂ ਦਾ ਫੇਲੀਅਰ ਆ ਜਿਹੜਾ ਪੰਜਾਬ ਦੇ ਵਿੱਚ ਇੰਨਾ ਬਹੁਤਾਤ ਜਿਹੜਾ ਪਾਣੀ ਆ ਜਾਣਾ, ਇਹ ਫੇਲੀਅਰ ਆ।